ਮੈਨੂੰ ਐ ਲੱਗਦਾ ਵੀ ਜਿਵੇਂ ਕੋਕੇ ਨਸ਼ਾ ਕਰੀ ਜਾਂਦਾ ਹੋਵੇ ਮੈਨੂੰ।
ਉਹ ਪਤੰਦਰਾ, ਠੰਡ 'ਚ ਤਾਂ ਕੋਕੇ ਨਸ਼ਾ ਕਰਨ ਲੱਗ ਜਾਂਦਾ ਹੁੰਦਾ ਹੈ।
ਤੇਰੀ ਵੀ ਮਖੌਲ ਕਰਨ ਦੀ ਆਦਤ ਨਹੀਂ ਗਈ। ਐਂ ਤਾਂ ਫਿਰ ਬੁੜੀਆਂ ਪੀਂਦੀਆਂ ਨੇ, ਉਹੀ ਕੰਧਾਂ ਕੌਲਿਆਂ 'ਚ ਵੱਜਦੀਆਂ ਫਿਰਨ ਜੇ ਕੋਕ ਨਸ਼ਾ ਕਰੇ।
ਉਹ ਕੁਛ ਤੈਨੂੰ ਵਹਿਮ ਹੋ ਗਿਆ।
ਲੈ ਬਿੱਲੇ ਰਾਮਾ, ਟੌਰ ਤਾਂ ਪੂਰੀ ਕਰ ਲਈ। ਐਂ ਕਰ, ਹੁਣ ਚੱਲ ਕੇਰਾਂ ਦੁਕਾਨ ਤੇ। ਐਂ ਕਰ ਮਰ ਜਾ, ਅੱਜ ਨਵਾਂ ਸਾਲ ਹੈ, ਅੱਜ ਮਨਾ ਦੇ ਫਿਰ ਧੂਮ ਧਾਮ ਨਾਲ, ਪਤਾ ਲੱਗ ਜੇ ਦੁਨੀਆ ਨੂੰ ਵੀ ਬਿੱਲੇ ਰਾਮ ਨੇ ਵੀ ਨਵਾਂ ਸਾਲ ਮਨਾਇਆ। ਲੈ ਐਂ ਕਰ ਫਿਰ ਸੁਨੀਤਾ ਨੂੰ ਬੋਲ ਮਾਰ। ਸੁਨੀਤਾ, ਸੁਣਦੀ ਐ? ਲੈ ਦੇਖ ਲੈ ਕਿਵੇਂ ਘੋਰੇ ਵੇਚ ਕੇ ਸੁੱਤੀ ਪਈ ਐ, ਐ ਨਹੀਂ ਵੀ ਉੱਠ ਕੇ ਆ ਜਾ। ਸੁਨੀਤਾ, ਆ ਜਾ ਹੁਣ ਬਾਹਰ। ਲੈ ਦੇਖ ਲੈ।
ਓਹੋ। ਹੈਂ, ਤੁਸੀਂ ਨਹੀਂ ਉੱਠ ਖੜੇ ਜੀ?
ਉੱਠ ਖੜਿਆ ਨਹੀਂ, ਅੱਜ ਨਵਾਂ ਸਾਲ ਹੈ।
ਨਵਾਂ ਸਾਲ ਤਾਂ ਕੱਲ ਨੂੰ ਆਗਾ, ਅੱਜ ਕਿੱਥੇ ਹੈ ਜੀ? ਰਾਤ ਨੂੰ 12 ਵਜੇ ਨਵਾਂ ਸਾਲ ਚੜੂਗਾ।
ਉਹ ਫਿਰ ਜੇ ਪਹਿਲੇ ਹੀ, ਜਿਵੇਂ ਕਹਿੰਦੇ ਹੁੰਦੇ ਨੇ, ਜੇ ਪਹਿਲੇ ਹੀ ਲੱਗਾਂਗੇ ਫੇਰ ਇਹ ਮਨੂਗਾ ਨਵਾਂ ਸਾਲ।
ਹਾਂ,
ਮੈਂ ਤਾਂ ਐਂ ਕਹਿੰਦਾ ਸੀ।
ਨਵਾਂ ਸਾਲ ਮਨੂਗਾ?
ਹਾਂ।
ਕੀ ਗੱਲ, ਕੋਈ ਪ੍ਰੋਗਰਾਮ ਕਰੋਗੇ ਜੀ?
ਤੈਨੂੰ ਦੱਸਦਾ ਗੱਲ, ਚਾਹ ਬਣਾਈ ਪਈ ਐ, ਚਾਹ ਪੀ ਲੈ।
ਹਾਂ,
ਦੇਖ ਮੈਂ ਤਾਂ ਸਦੇਹੀ ਤਿਆਰ ਹੋ ਗਿਆ, ਫੁੱਲ ਕੱਢ ਲਈ ਟੌਰ, ਮੈਂ ਚੱਲਿਆ ਦੁਕਾਨ ਤੇ।
ਟੌਰ ਤਾਂ ਦੇਖਦਾ ਸਹੀ, ਉਹੀ ਝੁੱਗੀ ਹੈਗੀ। ਅੱਜ ਇਹਦੇ ਉੱਤੋਂ ਦੀ ਕਮੀਜ਼ ਉੱਤੋਂ ਦੀ ਪਾ ਲਈ ਝੁੱਗੀ, ਬਸ ਇੰਨੀ ਹੋਇਆਗਾ, ਕੀ ਟੌਰ ਕੱਢੀ ਹੈਗੀ।
ਚੱਲ ਗੱਲ ਸੁਣ, ਮੈਨੂੰ ਤਾਂ ਲੱਗਦਾ ਵੀ ਮੈਂ ਟੌਰ ਕੱਢੀ ਐ, ਹੁਣ ਤੂੰ ਕਿਹੜਾ ਮੰਨੇਗੀ। ਐਂ ਕਹਿੰਦਾ ਸੀ ਹੈਂ, ਮੈਂ ਜਾਂਦਾ ਹੁਣ ਦੁਕਾਨ ਤੇ।
ਹਾਂ ਆ ਇੰਨੇ ਸੁਨੇਹਾ।
ਹੋਰ ਪਹਿਲਾਂ ਜਾ ਕੇ ਚਾਰ ਪੈਸੇ ਵੱਟੂੰਗਾ, ਫੇਰ ਜਾਊਂਗਾ ਬਾਜ਼ਾਰ 'ਚ, ਜਿਹੜਾ ਸਮਾਨ ਮੁੱਕਿਆ ਪਿਆ ਕਿ ਨਾ ਉਹ ਲੈ ਕੇ ਆਊਂਗਾ।
ਹਾਂ, ਬਾਜ਼ਾਰ 'ਚ।
ਜਿਵੇਂ ਕਹਿੰਦੇ ਹੁੰਦੇ ਨੇ, ਜੇ ਨਵੇਂ ਸਾਲ ਵਾਲੇ ਦਿਨ ਸਮਾਨ ਮੁੱਕਿਆ ਹੋਵੇ ਗਾਹਕ ਮੁੜ ਜਾਣ, ਬਸ ਫਿਰ ਸਾਰਾ ਸਾਲੇ ਮੁੜੀ ਜਾਣਗੇ। ਮੈਂ ਤਾਂ ਅੱਜ ਹਾਂ ਅੱਜੇ ਆਥਣ ਤੋਂ ਪਹਿਲਾਂ ਸਾਰਾ ਸਮਾਨ ਲਿਆ ਕੇ ਡੇਗ ਦੂੰਗਾ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਫਿਰ ਜਦੋਂ 1 ਤਰੀਕ ਨੂੰ ਦੁਕਾਨ ਖੋਲੂੰਗਾ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੋਊਗੀ, ਫਿਰ ਸਾਰਾ ਸਾਲ ਉਹੀ ਕੰਮ ਰਹੂਗਾ।
ਹਾਂ, ਅੱਛਾ ਅੱਛਾ ਜੀ, ਚਲੋ ਵਧੀਆ ਜੀ, ਇਹਦਾ ਠੀਕ ਆ।
ਹਾਂ, ਤੇ ਗੱਲ ਸੁਣ, ਐਂ ਕਹਿੰਦਾ ਸੀ ਤੂੰ ਵੀ ਆਪਦਾ ਕੰਮ ਧੰਦਾ ਸਾਰਾ ਨਿਬੇੜ ਲਈ ਤੇ ਮਾੜਾ ਮੋਟਾ ਸਫਾਈ ਕਰ ਲਈ ਘਰ ਦੀ ਪੂਰੀ।
ਹਾਂਜੀ, ਹਾਂ, ਕਿਉਂ?
ਲੈ ਐਤਕੀ ਨਵਾਂ ਸਾਲ ਪੂਰੇ ਜ਼ੋਰ ਨਾਲ ਮਨਾਵਾਂਗੇ ਪੂਰੀ, ਆਪਾਂ ਖਾਣ ਪੀਣ ਦੀਆਂ ਚੀਜ਼ਾਂ ਨਾ ਭੁੱਲ ਜਾ, ਬੜੇ ਤਗੜੇ ਤਗੜੇ ਗਿਫਟ ਲੈ ਕੇ ਆਉਂਗਾ ਮੈਂ।
ਬਸ ਬਸ ਜੀ, ਮੈਨੂੰ ਪਤੀ ਆ ਤੁਹਾਡਾ, ਠੀਕ ਆ। ਹੁਣ ਕੋਈ ਮੈਂ ਨਵਾਂ ਨਹੀਂ ਵੀ ਨਵਾਂ ਸਾਲ ਚੜਿਆਗਾ, ਤੂੰ ਨਵੀਂ ਬੰਦਾ ਬਣਿਆਗਾ। ਹੁਣ ਮੇਰੀ ਗੱਲ ਸੁਣੋ, ਉਹੀ ਬਸ ਦਾਲ ਨਾਲ ਹੀ ਰੋਟੀ ਖਾਣੀ ਆ ਆਪਾਂ ਨੇ।
ਦਾਲ ਨਾਲ ਰੋਟੀ ਕਿਉਂ?
ਹਾਂ, ਕਿਧਰੇ ਨਹੀਂ ਤੁਸੀਂ ਸ਼ਾਹੀ ਪਨੀਰ ਲਿਆ ਕੇ ਦਿੰਦੇ ਮੈਨੂੰ।
ਤੂੰ ਐਤਕੀ ਦੇਖੀ, ਗੱਲ ਸੁਣ, ਤੂੰ ਐਟਮਾਂ ਗਿਣਦੀ ਥੱਕ ਜਾਏਂਗੀ, ਇੰਨਾ ਕੁਛ ਲੈ ਕੇ ਆਉਂਗਾ ਮੈਂ। ਜਦੋਂ ਸ਼ਾਮ ਨੂੰ ਬਾਜ਼ਾਰ ਜਾਊਂਗਾ ਕਿ ਨਾ, ਨਾਲੇ ਤੇਰੇ ਵਾਸਤੇ ਸੋਹਣੇ ਸੋਹਣੇ ਗਿਫਟ ਲੈ ਕੇ ਆਉਂਗਾ।
ਹਾਂ, ਬਸ ਕਰਿਆ ਕਰੋ ਜੀ, ਮੈਨੂੰ ਤਾਂ ਯਕੀਨ ਨਹੀਂ ਆਉਂਦਾ ਹੈਗਾ, ਤੁਸੀਂ ਤਾਂ ਝੂਠ ਬੋਲਦੇ ਰਹਿੰਦੇ ਹੋ। ਬਸ ਮੈਨੂੰ ਨਹੀਂ ਯਕੀਨ ਤੁਹਾਡੇ ਤੇ ਜਮਾਂ ਵੀ ਹੈਗਾ।
ਤੇ ਹੁਣ ਤੂੰ ਯਕੀਨ ਨਹੀਂ ਕਰਦੀ, ਦੱਸ ਮੈਂ ਕਿਹੜੇ ਖੂਹ 'ਚ ਛਾਲ ਮਾਰਾਂ ਨਵੇਂ ਸਾਲ ਵਾਲੇ ਦਿਨ ਵੀ ਹੈ?
ਨਾ, ਮੈਨੂੰ ਤਾਂ ਯਕੀਨ ਨਹੀਂ ਹੈਗਾ। ਨਾ, ਮੈਨੂੰ ਨਹੀਂ ਯਕੀਨ ਹੈਗਾ।
ਕੋਈ ਨਾ, ਫੇਰ ਤੇਰੀਆਂ ਚਿਰਾਗ ਵਾਂਗੂ ਅੱਖਾਂ ਖੁੱਲ ਜਾਣਗੀਆਂ ਜਦੋਂ ਲਿਆ ਕੇ ਤੇਰੇ ਭਾਂਤ ਭਾਂਤੇ ਗਿਫਟ, ਫੇਰ ਮੰਨੇਗੀ। ਐ ਕਿੱਥੇ ਬਿੱਲੇ ਰਾਮ ਨੂੰ ਤੂੰ ਮੰਨਦੀ ਐ। ਚੰਗਾ ਫੇਰ ਹੁਣ ਮੈਨੂੰ ਲੇਟ ਨਾ ਕਰਾ, ਕੰਮ ਧੰਦਾ ਕਰ ਲਈ ਆਪਣਾ ਨਿਬੇੜ ਲਈ।
ਚਲੋ ਠੀਕ ਹੈ ਜੀ। ਹੈਂ, ਯਕੀਨ ਜਿਹਾ ਤਾਂ ਹੁੰਦਾ ਨਹੀਂ ਹੈਗਾ। ਲੈ ਸੋਕੀ ਦੇ ਬਾਈ ਕਹਿੰਦੇ ਨਵਾਂ ਸਾਲ ਮਨਾਵਾਂਗੇ, ਹੈਂ ਵੀ ਦੱਸ। ਨਾ, ਮੈਂ ਨਹੀਂ ਯਕੀਨ ਮੰਨਦੀ। ਦੇਖ, ਕਈ ਸਾਲ ਹੋ ਗਏ ਮੈਨੂੰ ਵਿਆਹੀ ਆਈ ਨੂੰ। ਕਹਿੰਦੇ ਹੁੰਦੇ ਨੇ ਮਹੀਨੇ ਬਦਲ ਜਾਂਦੇ ਨੇ, ਦਿਨ ਬਦਲ ਜਾਂਦੇ ਨੇ, ਸਾਲ ਬਦਲ ਜਾਂਦੇ ਨੇ, ਪਰ ਇਹ ਨਹੀਂ ਬੰਦਾ ਬਦਲ ਸਕਦਾ।
ਮੈਂ ਤਾਂ ਨਹੀਂ ਕਹਿੰਦੀ ਹੈਗੀ, ਹਾਜ਼ਮ ਜੇ ਨਹੀਂ ਹੁੰਦਾ ਮੈਨੂੰ ਤਾਂ ਇਹਨਾਂ ਦੇ ਗਿਫਟਾਂ ਵਾਲੀ ਗੱਲ ਤਾਂ। ਪਰ ਕੀ ਪਤਾ ਹੁੰਦਾ ਹੈਗਾ ਹਨਾ, ਕੋਈ ਦਾ ਦਿਮਾਗ ਕਹਿਤਾ ਹੋਵੇ ਵੀ ਚੱਲ ਕੁਛ ਨਹੀਂ ਹੁੰਦਾ, ਸੁਨੀਤਾ ਨੂੰ ਗਿਫਟ ਲਿਆ ਦੂੰਗਾ। ਚੱਲ ਐਂ ਕਰ, ਮੇਰਾ ਤਾਂ ਚਾਹ ਵੀ ਕਹਿੰਦੇ ਅੱਜ ਤਾਂ ਕਹਿੰਦੇ ਚਾਹ ਵੀ ਕਰਕੇ ਧਰ ਗਏ। ਚੱਲ ਦੇਖਦੀ ਆ ਪਹਿਲਾਂ ਸੋਕੀ ਦੇ ਬਾਈ ਦੀ ਚਾਹ ਕਿਹੋ ਜਿਹੀ ਕਰੀ ਹੋਈ ਹੈ, ਚਾਹ ਪੀਣੀ ਆ ਪਹਿਲਾਂ ਤਾਂ ਮੈਂ ਜਾ ਕੇ। ਲੈ ਸੁਨੀਤਾ, ਪਹਿਲਾਂ ਤਾਂ ਬੈਠ ਕੇ ਚਾਹ ਪੀਣੀ ਹੈਗੀ ਹੈਂ। ਅੱਜ ਤਾਂ ਨਾ ਮੈਨੂੰ ਯਕੀਨ ਹੋ ਰਿਹਾ, ਪੂਰਾ ਯਕੀਨ ਆ 100 ਦਾ 100% ਵੀ ਅੱਜ ਤਾਂ ਸੋਕੀ ਦਾ ਬਾਈ ਜ਼ਰੂਰ ਗਿਫਟ ਲੈ ਕੇ ਦੇਊਗਾ ਮੇਰੇ ਵਾਸਤੇ। ਕਿਉਂ ਕਦੇ ਚਾਹ ਨਹੀਂ ਬਣਾ ਕੇ ਧਰ ਕੇ ਗਿਆ, ਕਦੇ ਮੈਨੂੰ ਪਾਣੀ ਦਾ ਗਲਾਸ ਨਹੀਂ ਪੁੱਛਿਆ ਉਹਨਾਂ ਨੇ, ਅੱਜ ਉਹ ਚਾਹ ਬਣਾ ਕੇ ਧਰ ਗਏ, ਜ਼ਰੂਰ ਗਿਫਟ ਆਉਣਗੇ ਅੱਜ ਤਾਂ ਮੇਰੇ ਵਾਸਤੇ। ਲੈ ਐਂ ਕਰ, ਪਹਿਲਾਂ ਤਾਂ ਚਾਹ ਪੀ ਲੈ। ਆਏ ਹਾਏ, ਚੌੜੀ ਹੋ ਰਹੀ ਤੀ, ਚਾਹ ਬਣਾ ਕੇ ਰੱਖ ਗਏ, ਨਾ ਤਾਂ ਇਹ 'ਚ ਮਿੱਠਾ ਪਾਇਆ ਹੈ, ਨਾ ਇਹ 'ਚ ਚਾਹ ਪੱਤੀ ਪਾਈ, ਨਾ ਇਹ ਚੱਜ ਨਾਲ ਬਾਲੀ। ਕਿੱਥੇ ਭਾਲਦੀਆਂ ਗਿਫਟ ਸੋਕੀ ਦੇ ਬਾਈ ਤੋਂ, ਉਹ ਵੀ ਨਾ ਦੇਖ ਮਿੱਠੇ 'ਚ ਵੀ ਬਚਤ ਕਰ ਗਏ ਐ, ਬਾਲੀ 'ਚ ਵੀ ਬਚਤ ਕਰਤੀ ਵੀ ਕਿਤੇ ਸਿਲੰਡਰ ਨਾ ਮੱਚ ਜੇ ਵੱਧ। ਨਾ ਕੰਜੂਸ ਨੇ, ਪੂਰੇ ਸਿਰੇ ਦੇ ਕੰਜੂਸ ਆ। ਭਾਲਦੀ ਆ ਗਿਫਟ। ਹਜੇ ਮੈਨੂੰ ਕਹਿੰਦੇ ਤੇਰੇ ਵਾਸਤੇ ਖਾਣਾ ਲਿਆ ਕੇ ਦੇਵਾਂਗਾ ਵਧੀਆ ਵਧੀਆ, ਤੇਰੇ ਵਾਸਤੇ ਗਿਫਟ ਲਿਆ ਕੇ ਦੇਵਾਂਗਾ। ਗਿਫਟ ਧਰੇ ਪਏ ਨੇ, ਜਦ ਇਹਦੇ 'ਚ ਤਾਂ ਕੁਛ ਚੱਜ ਨਾਲ ਪਾਇਆ ਨਹੀਂ ਹੈਗਾ। ਭਾਲਦੀ ਆ ਗਿਫਟ ਉਦੋਂ, ਇਹਨੂੰ ਮੁਸ਼ਕਲ ਆ, ਕਿਹੜੇ ਲਿਆ ਕੇ ਦੇਵਾਂਗੇ ਗਿਫਟ ਨਾ ਬਈ। ਪਰ ਕੀ ਕਰਾਂ, ਹੋ ਸਕਦਾ ਲੈ ਵੀ ਆਉਣ, ਕੀ ਪਤਾ ਕਾਹਲੀ ਚ ਧਰ ਕੇ ਆਉਣ ਚਾਹ ਕਰਕੇ, ਜਦ ਉਹਨੂੰ ਕਾਹਲੀ ਤੀ ਵੀ ਛੇਤੀ ਵਗ ਜਾਂ ਛੇਤੀ ਦੁਕਾਨ ਤੇ। ਹਾਂ ਕਰ, ਮੈਂ ਨਹੀਂ ਪੀਂਦੀ ਚਾਹ ਹੁਣ, ਇਹ ਚਾਹ ਫੇਰ ਬਣਾ ਕੇ ਪੀ ਲੂੰਗੀ। ਛੱਡ ਪਰਾਂ, ਕੰਮ ਨਿਬੇੜਗਾ ਦਾ ਕਰ, ਹੋ ਸਕਦਾ ਸੱਚੀ ਲਿਆਉਣਾ, ਆਪਦੀ ਤਾਂ ਤਿਆਰੀ ਰੱਖ, ਦੇਖੀ ਜਾਊਗੀ ਜਦ ਆਉਣਗੇ ਗਿਫਟ।
ਲੈ ਟਾਈਮ ਦੇਖਾ ਕਿੰਨਾ ਕੁ ਹੋ ਗਿਆ, ਫਿਰ ਮੂਨਕੀ ਵੀ ਜਾਣਾ ਸੌਦਾ ਲੈਣ। ਹੈ 3 ਵੱਜ ਗਏ, ਲੈ ਚੱਲਦੇ ਆ ਫਿਰ, ਉੱਥੇ ਵੀ ਟਾਈਮ ਲੱਗੂਗਾ।
ਓਏ ਹੋਰ ਲਾਲਾ ਠੀਕ ਐ?
ਠੀਕ ਹੈ ਭਾਈ ਚਾਤਰੇ, ਤੂੰ ਸੁਣਾ ਕੀ?
ਹਾਂ, ਕਿੱਧਰ ਚੱਲਿਆ ਹੁਣ ਤੂੰ?
ਮੈਂ ਤਾਂ ਦੁਕਾਨ ਦਾ ਸੌਦਾ ਜਾਂ ਮੁੱਕ ਰਿਹਾ, ਮੈਂ ਕਿਹਾ ਕੱਲ ਨੂੰ ਨਵਾਂ ਸਾਲ ਹੈ, ਗਾਹਕ ਮੁੜਨਗੇ, ਸਾਰਾ ਸਾਲ ਮੁੜੀ ਜਾਣਗੇ, ਸੌਦਾ ਲਿਆ ਕੇ ਦੇਖਦਾ ਜੇ ਪੂਰਾ।
ਹਾਂ, ਗੱਲ ਤਾਂ ਤੇਰੀ ਸਿਆਣੀ ਐ। ਉਹ ਤੈਨੂੰ ਭਾਈ ਨਵੇਂ ਸਾਲ ਦੀਆਂ ਮੁਬਾਰਕਾਂ।
ਓਏ ਪਤਿੰਦਰਾ, ਹਲੇ ਨਵਾਂ ਸਾਲ ਤਾਂ ਚੜਿਆ ਨਹੀਂ, ਰਾਤ ਨੂੰ 12 ਵਜੇ ਚੜੂਗਾ, ਤੂੰ ਪਹਿਲੀ ਲੱਗ ਗਿਆ ਦੇਣ।
ਉਹ ਫਿਰ ਨਵਾਂ ਸਾਲ ਰਾਤ ਨੂੰ 12 ਵਜੇ ਚੜੂਗਾ, ਜੇ ਹੁਣ ਫਿਰ ਰਾਤ ਨੂੰ ਥੋੜੀ ਆਉਂਗਾ ਮੈਂ ਤੈਨੂੰ ਵਧਾਈਆਂ ਦੇਣਾ। ਮੈਂ ਪਹਿਲੀ ਐਡਵਾਂਸ ਦੇ ਦੀ ਆਪਾਂ।
ਉਹ ਤਾਂ ਤੇਰੀ ਗੱਲ ਠੀਕ ਹੈ, ਮੈਂ ਤਾਂ ਮਖੌਲ ਕਰਦਾ ਸੀ, ਤੈਨੂੰ ਵੀ ਨਵੇਂ ਸਾਲ ਦੀਆਂ ਵਧਾਈਆਂ ਭਾਈ।
ਹਾਂ ਹਾਂ,
ਚੱਲ ਫਿਰ ਮੈਂ ਜਾਨਾ ਸੌਦਾ ਲਿਆਣਾ, ਲੇਟ ਹੁੰਨਾ।
ਉਹ ਮੈਂ ਤਾਂ ਐਂ ਕਹਿੰਦਾ ਸੀਗਾ,
ਹੁਣ ਕੀ ਕਹਿੰਦਾ ਦੀ?
ਉਹ ਨਵੇਂ ਸਾਲ ਵਾਲੇ ਦਿਨ ਜਾਈ ਸੌਦਾ ਲੈਣਾ, ਨਾਲੇ ਸਾਰਾ ਸਾਲ ਸੌਦਾ ਲੈਂਦਾ ਰਵੇਂਗਾ।
ਅੱਛਾ ਠੀਕ ਹੈ, ਵੀ ਸਾਰਾ ਸਾਲ ਸੌਦਾ ਢੋਂਦਾ ਰਹਾ।
ਹੋਰ
ਤੂੰ ਵੀ ਮਖੌਲ ਕਰਨ ਦੀ ਆਦਤ ਨਹੀਂ ਗਈ ਪਤਿੰਦਰਾ, ਫਿਰ ਤੂੰ ਇਹੀ ਸੁੱਖ ਭਾਲਦਾ ਵੀ ਸਾਰਾ ਸਾਲ ਸੌਦਾ ਹੀ ਮੁੱਕਿਆ ਰਹੇ।
ਲੈ, ਉਹ ਬੌਲੇ ਬੰਦੇ, ਉਹ ਮੈਂ ਸੁੱਖੇ ਭਾਲੂਗਾ, ਜੇ ਤੇਰਾ ਸੌਦਾ ਲੱਗੂਗਾ ਤਾਂ ਹੀ ਲੈਣ ਜਾਏਂਗਾ ਤੂੰ, ਇਹ ਤਾਂ ਚੰਗੀ ਗੱਲ ਐ ਸਮਕਾ,
ਉਹ ਤਾਂ ਤੇਰੀ ਗੱਲ ਸਹੀ ਹੈ, ਜੇ ਸੌਦਾ ਮੁੱਕੂਗਾ ਫੇਰ ਲੈਣ ਜਾਊਂਗਾ।
ਫੇਰ ਲੈਣ ਜਾਏਂਗਾ।
ਚੰਗਾ ਫਿਰ ਮੈਨੂੰ ਲੇਟ ਨਾ ਕਰਾ, ਮੈਂ ਜਾਨਾ, ਤੂੰ ਦੱਸ ਜੇ ਕੁਛ ਲੈਣਾ ਹੈ।
ਉਹ ਮੈਂ ਤਾਂ ਐਂ ਕਰ, ਪਾਰਟੀ ਕਰਾਂਗੇ।
ਅੱਛਾ।
ਹਾਂ, ਮੈਨੂੰ ਦੇ ਕੋਕ।
ਅੱਛਾ, ਕੋਕ ਤਾਂ ਦੇ ਦੇਣਾ, ਫਰਿੱਜ ਚੋਂ ਲਿਆਵਾਂ ਕਿ?
ਉਹ ਠੰਡਾ ਨਾ ਲਿਆਈ, ਹੁਣ ਤਾਂ ਊਈਂ ਠੰਡਾ ਪਤੰਦਰਾ, ਤੂੰ ਨਮੂਨੀਆ ਕਰਵਾ ਦੇਗਾ ਮੈਨੂੰ।
ਚੱਲ ਕੋਈ ਨਾ, ਬਾਹਰੋਂ ਲਿਆ ਕੇ ਦੇ ਦੇਣਾ। ਹੋਰ ਦੱਸ।
ਹੋਰ ਤਾਂ ਛੱਡ ਪਰਾਂ।
ਅੱਛਾ।
ਆ ਤੂੰ ਦੁਕਾਨ ਦਾ ਸੌਦੇ ਬਾਰੇ ਕਹੀ ਜਾਂਦਾ ਮੁੱਕਿਆ ਪਿਆ ਮੁੱਕਿਆ ਪਿਆ, ਉਹ ਖੇਤ ਵੀ ਗੌਰ ਕਰ ਲੈ ਮਾੜੀ ਮੋਟੀ।
ਖੇਤ ਪਤੰਦਰਾ ਹਫਤਾ ਤਾਂ ਹੋ ਗਿਆ, ਹੁਣ ਤਾਂ ਗਿਆ ਸੀ ਮੈਂ ਖੇਤ, ਕੀ ਹੋ ਗਿਆ?
ਉਹ ਲੋਕਾਂ ਦੀਆਂ ਕਣਕਾਂ ਕਾਲੀਆਂ ਡੰਜ ਖੜੀਆਂ ਨੇ ਜਮੀ, ਆ ਤੇਰੇ ਵਾਲੀ ਕਣਕ ਦੇਖ ਲੈ, ਉਹ ਸਾਰੀ ਪੀਲੀ ਪਈ ਐ।
ਪੀਲੀ ਪਈ ਹੈ?
ਹੋਰ। ਓਏ ਉਹ ਮੈਂ ਤਾਂ ਐਂ ਕਹਿੰਦਾ ਸੀਗਾ, ਤੂੰ ਉਹ ਭੂੰਡ ਜਿਆਰੇ ਨੇ ਜਿਹੜੇ ਹੁਣ।
ਉਹਨੂੰ ਕੀ ਹੋ ਗਿਆ? ਹਾਂ। ਅੱਛਾ।
ਸਪਰੇਅ ਕਰ ਲੈ ਮੈਗਜ਼ੀਨ ਦੀ।
ਅੱਛਾ।
ਹਾਂ, ਫੇਰ ਫਿਰੀ ਜਾਂਦਾ ਮੇਰੀ ਕਣਕ ਘੱਟ ਨਿਕਲੀ ਐ, ਕਣਕ ਘੱਟ ਨਿਕਲੀ ਐ।
ਚੱਲ ਫਿਰ ਕੱਲ ਤੋਂ ਬਾਅਦ ਗੌਰ ਕਰ ਲੂੰਗਾ, ਅੱਜ ਪਹਿਲਾਂ ਮੈਂ ਸੌਦਾ ਲਿਆਵਾਂ।
ਨਾਲੇ ਉਹ ਤਾਂ 10 ਮਿੰਟਾਂ 'ਚ ਕਰਕੇ ਪਾਰ ਜਾਊਗਾ, 200 ਰੁਪਈਆ ਕਿੱਲਾ ਲੈਂਦੇ ਨੇਗੇ।
ਉਹ ਫਿਰ ਕਿ ਤੜਕੇ ਪਰਸੋਂ ਕਰ ਲਾਂਗੇ, ਗੌਰ ਕਰਾ ਦਾਂਗੇ ਫਿਰ। ਹੁਣ ਮੈਂ ਦੋ ਪਾਸੇ ਕਿਵੇਂ ਹੋਵਾਂ, ਇੱਧਰੋਂ ਸੌਦਾ ਲਿਆਣਾ।
ਲੈ ਚੰਗਾ, ਲਿਆ ਫਿਰ ਕੋਕ ਦੀ ਬੋਤਲ।
ਅੱਛਾ ਚੱਲ ਕੋਕ ਦੀ ਬੋਤਲ ਦਿੰਨਾ।
ਲਿਆ ਲਿਆ ਕਰਾਂ, ਪਾਰਟੀ ਕਰਾਂਗੇ, ਪੈਗ ਸ਼ੈਗ ਵੀ ਲਾਵਾਂਗੇ ਹੁਣ, ਨਵਾਂ ਸਾਲ ਐ।
ਕੋਈ ਨਾ ਭਾਈ, ਲੀਟਰ ਵਾਲੀ ਬਹੁਤ ਹੈ।
ਉਹ ਲੀਟਰ ਵਾਲੀ ਤਾਂ ਬਹੁਤ ਐ।
ਹਾਂ।
ਲੈ ਫਿਰ ਆ ਚੱਲੀਏ ਹੁਣ ਆਪਾਂ ਖੇਤ ਬਹਿਨੇ ਆ, ਪਾਰਟੀ ਕਰਾਂਗੇ।
ਉਹ ਭਾਈ ਮੈਂ ਤਾਂ ਸੌਦਾ ਲਿਆਣਾ, ਦੇਖ ਪਾਰਟੀ ਪੂਲਟੀ ਦਾ ਮੈਨੂੰ ਤਾਂ ਉਹ ਨਹੀਂ ਹੈਗਾ।
ਉਹ ਕੋਈ ਨਾ, ਸੌਦਾ ਸੁਦਾ ਫੇਰ ਲਿਆਈ, ਆ ਜਾ, ਨਾਲੇ ਤੇਰੀ ਕਣਕ ਦਿਖਾਊਂਗਾ, ਨਾਲੇ ਜਿਹੜੀ ਸਪਰੇਅ ਮੈਂ ਕਰੀ ਐ ਉਹ ਕਰੀ ਤੂੰ। ਆ ਜਾ, ਤੈਨੂੰ ਡੱਬੇ ਦਿਖਾਊਂਗਾ, ਉਹਦੇ ਨਾਲ ਦੀ ਕਰੀ।
ਚੱਲ ਤੂੰ ਜ਼ਿਆਦੇ ਕਹਿੰਦੇ, ਫਿਰ ਮੈਂ ਪਹਿਲਾਂ ਖੇਤ ਗੇੜਾ ਮਾਰਿਆ ਨਾ, ਕੀ ਫਰਕ ਪੈਂਦਾ, ਅੱਧਾ ਪੌਣਾ ਘੰਟਾ ਲੱਗ ਜੂਗਾ।
ਹਾਂ ਆ ਜਾ ਕਰਾਂ, ਆ ਜਾ ਭੱਜਿਆ।
ਚੱਲ ਫੇਰ ਹੋਰ ਕੀ ਹੈ, ਸੌਦਾ ਫੇਰ ਲਿਆਉਂਗਾ।
ਉਹ ਨਾਲੇ ਉਹ ਤਿੰਨ ਤਾਂ ਵੱਜੇ ਪਏ ਨੇ ਪਤੰਦਰਾ, ਤੂੰ ਫੇਰ ਵਗ ਜੀ, ਕੱਲ ਨੂੰ ਵਗ ਜੀ। ਨਹੀਂ
ਲੈ ਚੱਲ ਕੇਰਾ ਫਿਰ ਮੈਂ ਦੁਕਾਨ ਬੰਦ ਕਰਦਾ। ਲੈ ਆ ਜਾ ਭਾਈ ਚਾਚਾ, ਤੈਂ ਤਾਂ ਮੇਰਾ ਉਹੀ ਕੰਮ ਛਡਾਤਾ, ਮੈਂ ਦੁਕਾਨ ਤੇ ਕੰਜਰਾ ਸੌਦਾ ਚੱਕ ਲਿਆਂਦਾ ਸ਼ਹਿਰ ਤੋਂ।
ਉਹ ਕੋਈ ਨਾ ਲਿਆਈ ਲਾ ਲਾ, ਬਹਾਨੇ ਨਾਲ ਤੂੰ ਖੇਤ ਗੇੜਾ ਮਾਰ ਜੇਗਾ।
ਨਾ ਭਾਈ ਇੱਕ ਗੱਲ ਦੱਸ ਮੈਨੂੰ ਚਾਦਰੇ, ਆਹ ਕਣਕ ਤੈਨੂੰ ਕਿਹੜੇ ਪਾਸੋਂ ਪੀਲੀ ਲੱਗਦੀ ਆ?
ਹਾਂ ਦੱਸ।
ਕੰਜਰਾ ਕਾਲੀ ਡੰਜ ਤਾਂ ਖੜੀ ਇਹ।
ਹੈਂ, ਮੇਰੇ ਸਾਲੇ ਦੀ ਜਿੱਦੇ ਮੈਂ ਆ ਗਿਆ 8-10 ਦਿਨ ਹੋ ਗਏ ਮੈਨੂੰ ਆਏ ਨੂੰ, ਉਹਦੇ ਤਾਂ ਪੀਲੀ ਖੜੀ ਤੀ ਇਹ।
ਓਏ ਉਦੋਂ ਬਾਅਦ ਤਾਂ ਕੰਜਰਾ ਮੈਂ ਰੇਹ ਵੀ ਪਾ ਗਿਆ, 6 ਦਿਨ ਤਾਂ ਹਲੇ ਮੈਨੂੰ ਹੋਏ ਨੇ, ਉਹਦੇ ਤਾਂ ਮਾੜੀ ਜੀ ਪੀਲਕ ਮਾਰਦੀ ਨੇ, ਅੱਜ ਤਾਂ ਦੇਖ ਕਿਵੇਂ ਖੜੀ ਹੈ ਕਾਲੀ ਡੰਜ।
ਲੈ ਤੇਰੇ ਵਾਲੀ ਕਣਕ ਤਾਂ ਮੇਰੇ ਵਾਲੀ ਕਣਕ ਨੂੰ ਵੀ ਵਧੀਆ ਸਰੇ ਦੀ ਖੜੀ ਐ ਯਾਰ।
ਤੈਂ ਤਾਂ ਮੇਰਾ ਉਹੀ ਦਿਮਾਗ ਖਰਾਬ ਕਰਤਾ, ਇੰਨੇ ਚਿਰ ਤਾਂ ਮੈਂ ਸੌਦਾ ਲਿਆਂਦਾ, ਉਰੇ ਟਾਈਮ ਬਰਬਾਦ ਕਰਾਤਾ। 3 ਵਜੇ ਦੁਕਾਨ ਤੋਂ ਤੁਰੇ ਤੇ 3:30 ਵੱਜ ਗਏ ਹੋਣੇ, ਦੱਸ।
ਉਹ ਚੱਲ ਕੋਈ ਨਾ ਵਗ ਜੀ ਲਾ ਲਾ, ਮੂਣ ਕੇ ਜਾਣਾ ਹੈ।
ਲੈ 3:30 ਵੱਜ ਗਏ।
ਤੂੰ ਆ ਜਾ, ਮਾੜਾ ਜਿਹਾ ਠੰਡਾ ਤੱਤਾ ਪੀ ਲਈ, ਆ ਜਾ ਉੱਥੇ ਬਹਿਨੇ ਆ 10 ਮਿੰਟ।
ਲੈ ਕਹਿੰਦਾ ਠੰਡਾ ਦਿੱਤਾ, ਦੇਖ ਮੈਂ ਪੇਗ ਪੁੱਗ ਮੈਂ ਕੁਛ ਨਹੀਂ ਲਾਂਦਾ ਹੈਗਾ, ਤੈਨੂੰ ਕਿਹਾ ਸੀ। ਹਾਂ
ਓਏ ਨਵਾਂ ਸਾਲ ਐ, ਅੱਜੇ ਮਨਾ ਦਨੇ ਆ, 12 ਵਜੇ ਕਿੱਥੇ ਮਨਾਵਾਂਗੇ ਪਰ ਰਾਤ ਨੂੰ।
ਓਏ ਕੰਜਰਾ ਨਵੇਂ ਸਾਲ ਨੂੰ ਪੀ ਲਈ, ਸਾਰਾ ਸਾਲ ਪੀ ਜਾਵਾਂਗੇ, ਹੋਰ ਪੰਗੇ ਛੇੜੇਗਾ ਤੂੰ। ਮੈਂ ਤਾਂ ਜਾਨਾ ਸੌਦਾ ਲਿਆਣਾ ਦੁਕਾਨ ਤੇ।
ਉਹ ਤੂੰ ਕਾਹਲ ਨਾ ਕਰ, ਉਹੀ ਕੰਮ, ਵੇਲੇ ਦੀਆਂ ਟੱਕਰਾਂ ਕਵੇਲੇ ਦੇ ਕੰਮ।
ਓਏ ਕੰਜਰਾ ਕਹਾਵਤ ਤਾਂ ਸਹੀ ਕਹਿਣਾ ਸਿੱਖ ਲੈ, ਐਂ ਕਹਿੰਦੇ ਹੁੰਦੇ ਨੇ ਵੀ ਵੇਲੇ ਦੇ ਕੰਮ ਕਵੇਲੇ ਦੀਆਂ ਟੱਕਰਾਂ।
ਉਹ ਚੱਲ ਹੁੰਦਾ ਜਿਹੜਾ ਮਰਜ਼ੀ ਕੁਛ ਵੀ ਲਾ ਲੈ ਤੂੰ।
ਹਾਂ, ਸਾਰਾ ਕੁਝ ਉਲਟ ਕਰੀ ਜਾਂਦਾ। ਗੱਲ ਸੁਣ, ਦੇਖ ਮੈਂ ਤਾਂ ਸੌਦਾ ਲਿਆਣਾ ਦੁਕਾਨ ਤੇ, ਠੀਕ ਹੈ?
ਉਹ ਮੇਰੀ ਸੁਣ ਲੈ, ਤੂੰ ਨਾ ਪੀ, ਆ ਤਾਂ ਤੇਰੀ ਦੁਕਾਨ ਤੋਂ ਕੋਕ ਲੈਂਦਾ, ਉਹ ਅੱਧਾ ਗਲਾਸ ਇਹਦਾ ਪੀ ਕੇ ਵਗ ਜੀ, ਆ ਜਾ ਕਰਾਂ।
ਚੱਲ ਤੂੰ ਜ਼ਿਆਦੇ ਜਿੱਦ ਕਰਦਾ, ਤੇਰਾ ਮਾਨ ਰੱਖ ਦੇਣਾ, ਇਹਦੇ ਕੋਕ ਦੀਆਂ ਦੋ ਘੁੱਟਾਂ ਪੀ ਲੂੰਗਾ। ਦੇਖ ਮੈਨੂੰ ਜ਼ਿਆਦੇ ਲੇਟ ਲੱਗ ਰਹੀ, ਮੈਂ ਸੌਦਾ ਲਿਆਣਾ।
ਉਹ ਮੈਂ ਕੀ ਕਰਾਣਾ ਤੇਥੋਂ, ਲੈ ਫੜ ਤੂੰ ਗਲਾਸ ਲਿਆ ਚੱਕ ਕੇ, ਕਿੱਥੇ ਧਰੇ ਹੋਏ ਨੇ ਤੇਰੇ?
ਹਾਂ ਚੱਲ ਠੀਕ ਹੈ, ਇਹਨੂੰ ਧਰ ਦੇ, ਮੈਂ ਲਿਆਣਾ ਗਲਾਸ। ਹੁਣ ਉਰੀ ਬੈਠੇਗਾ ਮੇਰੀ ਮੋਟਰ ਤੇ।
ਉਹ ਉਰੀ ਬਹਿ ਜਾਂਗੇ ਹੁਣ, ਉੱਧਰ ਕਿੱਥੇ ਜਾਵਾਂਗੇ ਪਕਾਈ ਕਰਦੇ। ਮੈਂ ਮਾੜਾ ਜਿਹਾ ਆਪਦਾ ਸਮਾਨ ਚੱਕ ਲਿਆ, ਮੈਂ ਭੱਜ ਕੇ ਹੁਣੇ ਆ ਗਿਆ।
ਚੰਗਾ ਛੇਤੀ ਆ ਜੀ, ਕਿਤੇ ਉੱਥੇ ਬੈਠੇ ਰਵੇਂ, ਮੈਂ ਵੀ ਦੁਕਾਨ ਦਾ ਸੌਦਾ ਲਿਆਣਾ। ਹੋਰ ਇਹ ਕੰਮਾਂ 'ਚ ਪਾਤਾ ਬਿੱਲੇ ਰਾਮ ਨੂੰ ਇਹਨੇ ਛੱਤਰੇ ਨੇ। ਚੱਲ ਗਲਾਸ ਲਿਆਵਾਂ ਚੱਕ ਕੇ।
ਉਹ ਤੇਰੇ ਨਾਲ ਪਹਿਲਾਂ ਤਾਂ ਲਾਲਾ ਮੈਂ ਮੁੜ ਆਇਆ, ਦੇਖ ਲੈ ਆਪਦਾ ਸਮਾਨ ਚੱਕ ਕੇ।
ਉਹ ਫਿਰ ਗਲਾਸ ਵੀ ਧੋ ਧਾ ਕੇ ਲਿਆਂਦੇ ਨੇ, ਕਈ ਦਿਨਾਂ ਦੇ ਪਏ ਤੇ ਮੈਂ ਕੀ ਪਤਾ ਕਿਹੜਾ ਜਾਨਵਰ ਮੂੰਹ ਪਾ ਦੇ। ਹਾਂ ਲੈ ਤਾਂ
ਆਹ ਦੇਖ ਓਰੀਜਨਲ ਹੈ ਜਮੀ।
ਓਏ ਗੱਲ ਸੁਣ, ਮੈਨੂੰ ਦਿਖਾਈ ਦਾ ਕੀ ਫਾਇਦਾ, ਰੀਜਨਲ ਹੈ ਚਾਹੇ ਦੇਸੀ ਹੈ, ਜਦ ਮੈਂ ਪੀਣੀ ਨਹੀਂ। ਤੈਨੂੰ ਕਿਹਾ ਤਾਂ ਹੈਗਾ, ਮੈਂ ਤਾਂ ਪਹਿਲੀ ਸਰੀਰ ਠੀਕ ਨਹੀਂ ਹੈਗਾ।
ਉਹ ਲਾਲਾ ਆਪਦੇ ਹੱਥ ਨਾਲ ਬਣਾਈ ਹੋਈ ਐ, ਤੂੰ ਪੀ ਕੇ ਤਾਂ ਦੇਖ, ਲਪਟਾਂ ਮਾਰੂ ਲਪਟਾਂ।
ਗੱਲ ਦੇਖ, ਤੈਨੂੰ ਚਾਦਰਾ ਇੱਕ ਵਾਰੀ ਕਹਾ ਲੈ, 100 ਵਾਰੀ ਕਹਾ ਲੈ, ਮੈਂ ਤਾਂ ਦੇਖ ਪੀਂਦਾ ਨਹੀਂ ਹੈਗਾ। ਤੂੰ ਜਿੱਦ ਕਰ ਲਈ, ਮੈਂ ਤੇਰੇ ਲਵੇ ਚੱਲ ਮੈਂ 10 ਮਿੰਟ 20 ਮਿੰਟ ਬਹਿ ਜਾਨਾ, ਬਹਿ ਗਿਆ। ਚੱਲ ਤਾਂ ਕਿਹਾ ਮੈਂ ਕੋਕ ਦੀਆਂ ਦੋ ਘੁੱਟਾਂ ਪੀ ਲੂਆਂ, ਦੇਖ।
ਉਹ ਪਤੰਦਰਾ ਇਹ ਦਾਰੂ ਥੋੜੀ ਐ, ਇਹ ਤਾਂ ਦਵਾਈ ਐ ਦਵਾਈ।
ਹਾਂ ਚੱਲ ਫਿਰ ਤੂੰ ਪੀ ਲੈ ਦਵਾਈ, ਮੈਨੂੰ ਕਾਹਤੋਂ ਮਜਬੂਰ ਕਰਦਾ?
ਮੰਨਦਾ ਨਹੀਂ, ਚੱਲ ਤੇਰੀ ਮਰਜ਼ੀ ਐ ਭਾਈ, ਤੂੰ ਤਾਂ ਪਾ ਲੈ ਆਪਦਾ ਕੋਕ ਫਿਰ।
ਹਾਂ ਲੈ ਪੀ ਲੈ। ਕੋਈ ਨਾ ਪਾਲਣਾ ਹੈ ਕਹਿੰਦਾ ਤੀ ਪਾਣੀ ਪੂਣੀ ਲਿਆਵਾਂ ਕਿ ਨਿਰੀਏ ਪੀਵੇਂਗਾ ਕੰਜਰਾ?
ਲੈ ਜੱਟ ਕੋਕ ਚ ਮਿਲਾ ਕੇ ਪੀਵੇ ਵਿਸਕੀ। ਹੋਰ ਆਹ ਕਾਹਦੇ ਵਾਸਤੇ ਲੈਂਦਾ?
ਚੱਕ ਫਿਰ ਦੇਖੀ ਮੈਂ ਗੈਸ ਭਰ ਦਿਆ, ਰੀਜਨਲ ਹੈ ਬਿੱਲੇ ਰਾਮ, ਦੇਸੀ ਚੀਜ਼ ਨਹੀਂ ਰੱਖਦਾ, ਰੀਜਨਲ ਰੱਖਦਾ।
ਉਹ ਦੇਖੀ ਹੋਰ ਇੱਕ। ਹਾਂ ਹਾਂ ਹਾਂ। ਉਹ ਲਾਲਾ ਤੂੰ ਐਂ ਕਰ, ਓਏ ਮੂਲੀ ਪੱਟ ਰਿਹਾ ਜੇ ਹੈਗੀ ਤੇਰੇ ਖੇਤ ਚ,
ਹਾਂ ਉਹ ਮੂਲੀਆਂ ਤਾਂ ਵਾਧੂ ਖੜੀਆਂ ਨੇ, ਚੱਲ ਮੈਂ ਲਿਆਣਾ।
ਲਿਆ ਲਿਆ ਆ, ਮੈਂ ਤੈਨੂੰ ਕੋਕ ਪਾਣਾ ਇੰਨੇ,
ਹਾਂ ਹਾਂ ਕੋਈ ਨਾ ਕੋਕ ਪਾ ਦੇ, ਮੈਂ ਮੂਲੀਆਂ ਲਿਆਣਾ।
ਲਿਆ ਮਿੰਟ ਮਾਰ ਕਰਾਂ। ਵਾਹ ਓਏ ਲਾਲਾ, ਤੈਨੂੰ ਤਾਂ ਮੈਂ ਪਲਿਆਉਂਗਾ ਹੀ ਅੱਜ, ਐ ਨਹੀਂ ਛੱਡਦਾ। ਦੇਖੀ ਓਏ ਕਿਤੇ ਉਹੀ ਕੰਮ ਕਰਦੇ। ਕਿਆ ਕੋਈ ਲਾਲਾ।
ਪਾਤਾ ਮੈਨੂੰ ਕੋਕ।
ਹਾਂ ਪਾਤਾ ਦੇਖ ਬਹੁਤ ਹੈ।
ਲੈ ਹਾਂ ਲੈ ਮੂਲੀਆਂ ਤੇ ਲਿਆਇਆ ਮੈਂ, ਚਲਾ ਪਈਆਂ ਨੇ।
ਉਹ ਤੋਂ ਲਿਆਂਦਾ ਪਤੰਦਰਾ ਤੂੰ, ਚੱਲ ਲਾ ਲੈ ਕੋਈ ਨਾ, ਮੈਂ ਪੀ ਲੈ ਤੂੰ ਇਹਨੂੰ।
ਆ ਚੱਲ ਕੋਈ ਨਾ, ਮੈਂ ਪੀ ਲਾ ਦੋ ਘੁੱਟਾਂ।
ਉਹ ਖਰਚ ਮੈਂ ਕਹਿੰਦੀ ਆ, ਉਹ ਪਵਾ ਲੈ ਥੋੜਾ ਜਿਹਾ, ਉਹ ਤੂੰ ਦੇਖ ਲੈ।
ਹਾਂ ਨਾ ਨਾ ਇਹ ਨਹੀਂ ਮੈਂ ਪੀਂਦਾ ਹੈਗਾ, ਨਾ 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 ਭਾਈ ਚਾਤਰੇ ਧੱਕਾ ਨਾ ਕਰ, ਜਾ ਤੈਨੂੰ ਕੋਕ ਦਾ ਕਹੇ ਤਾਂ ਚੱਲ ਭਰ ਲੈਣਾ ਦੋ ਘੁੱਟਾਂ, ਐ ਨਾ ਕਰ, ਧੱਕਾ ਨਾ ਕਰ।
ਚੱਲ ਮਰਜ਼ੀ ਕਰ ਭਾਈ, ਤੇ ਸਰੀਰ ਖੁੱਲ ਜਾਣਾ ਤੇਰਾ ਵਧੀਆ।
ਹਾਂ ਪਰ ਚਤਰੇ ਕੋਕ ਵੀ ਕੌੜਾ ਜਿਹਾ ਲੱਗੀ ਜਾਂਦਾ ਹੈ।
ਉਹ ਭਾਈ ਮੈਂ ਤਾਂ ਤੇਰੀ ਦੁਕਾਨ ਤੋਂ ਲਿਆਇਆ, ਦੇਖ ਲੈ ਹੁਣ ਉਹੀ ਨਾ ਦੇਸੀ ਤਾਂ ਰੱਖਿਆ ਹੋਵੇ ਤਾਂ ਕਿਤੇ।
ਖਰਚਾ ਖਰਚਾ ਕੰਜਰਾ, ਕਿਤੇ ਉਹੀ ਤਾਂ ਨਹੀਂ ਗਰੰਟੀ ਟੱਪਰੀ ਨਾ, ਗਰੰਟੀ ਤਾਂ ਪਈ ਹੈ।
ਆਹਾ, ਕੌੜਾ ਤਾਂ ਮੈਨੂੰ ਵੀ ਲੱਗਦਾ ਹੈ,
ਹੈ
ਪਤਾ ਨਹੀਂ ਦਵਾਈ ਪਾ ਲਈ ਮੈਂ ਵਿੱਚ।
ਤੈਂ ਤਾਂ ਕੰਜਰਾ ਵਿੱਚੋਂ ਪਾੜ ਕੇ ਤੈਨੂੰ ਤਾਂ ਲੱਗਣੀ ਸੀ ਕੌੜਾ ਹੈ।
ਆਹਾ, ਧਰਮ ਨਾਲ ਸਰੀਰ ਜਿਹਾ ਖੁੱਲ ਗਿਆ ਸੇਠਾ।
ਲੈ ਹੁਣ ਲਿਆ ਮੈਂ ਧੋ ਕੇ ਮੂਲੀਆਂ।
ਓਏ ਹੋਰ ਤੂੰ ਲਿਆ ਧੋ ਕੇ, ਮੇਰਾ ਤਾਂ ਮੋਢਾ ਜਿਹਾ ਦੁਖੀ ਜਾਂਦਾ, ਮੈਥੋਂ ਨੀ ਬਹਿ ਜਾਂਦਾ।
ਉਹ ਤਾਂ ਮੈਨੂੰ ਪਤਾ ਵੀ ਮੋਢਾ ਤੜਾਈ ਬੈਠੇ ਹੈ। ਹਾਂ ਲੈ ਮੈਂ ਧੋ ਕੇ ਲਿਆ ਦੇਣਾ, ਫਿਰ ਉਸ ਤੋਂ ਬਾਅਦ ਮੈਂ ਜਾਊਂਗਾ, ਜ਼ਿਆਦਾ ਨਹੀਂ ਮੈਂ ਲੇਟ ਹੁੰਦਾ। ਹਾਂ
ਚੰਗਾ ਚੰਗਾ, ਲਾਲੇ ਦੀ ਤਾਂ ਚਕਾਊਂਗਾ ਮੈਂ ਟਾਪ, ਦੇਖਦਾ ਜਾ ਤੂੰ। ਹੂੰ ਆ ਵੀ ਨਾ ਜਾਵੇ। ਓਏ ਆ ਜਾ ਆ ਜਾ ਲਾਲਾ, ਤੂੰ ਤਾਂ ਉੱਥੀ ਮੂਲੀਆਂ ਦੀ ਟਾਈਮ ਲਾਇਆ ਆ। ਆ ਲੈ ਕੋਕ ਹੋਰ ਪਾਤਾ, ਭਰਤਾ ਗਲਾਸ।
ਉਹ ਇੰਨਾ ਨਾ ਪਾ ਭਾਈ, ਇੰਨਾ ਨਾ ਪਾ, ਹੁਣ ਤਾਂ ਪੀ ਕੇ ਗਿਆ ਦੀ ਕੰਜਰਾ, ਇੰਨਾ ਕੋਕ ਦੱਸ।
ਉਹ ਕੋਈ ਨਾ, ਮੈਥੋਂ ਕਿਹੜਾ ਇੰਨਾ ਪੀਤਾ ਜਾਊਗਾ ਲਾਲਾ।
ਹਾਂ ਹਾਂ ਲੈ ਫੜ ਮੂਲੀ ਖਾ ਲੈ, ਲੈ ਲਿਆ ਦੀਆਂ ਧੋ ਕੇ ਖਾ ਲੈ ਮੂਲੀਆਂ।
ਚੱਕ ਲਾਲਾ ਫਿਰ ਤੂੰ ਕੋਕ ਤਾਂ ਪੀ ਲੈ ਹੁਣ।
ਉਹ ਦਵਾਲੇ ਫੇਰ ਤਾਂ ਪਾਤਾ ਪਤੰਦਰਾ, ਇੰਨਾ ਕੋਕ ਵੀ ਮਾੜਾ।
ਉਹ ਪਤੰਦਰਾ ਦਾਰੂ ਤਾਂ ਨਹੀਂ ਹੈਗੀ, ਕੋਕ ਹੀ ਐ।
ਉਹ ਦਾਰੂ ਤਾਂ ਨਹੀਂ ਹੈਗੀ, ਇਹ ਵੀ ਮਾੜਾ ਜ਼ਿਆਦੇ, ਇਹ ਕਿਹੜਾ ਤਾਕਤ ਦਿੰਦਾ।
ਕੋਈ ਨਾ ਕੋਈ ਨਾ। ਆ ਲੈ ਮੂਲੀ ਤਾਂ ਖਾ ਲਈਏ।
ਹਾਂ ਖਾ ਲੈ ਮੂਲੀ।
ਉਹ ਲੈ ਲਾ ਤੂੰ ਵੀ ਖਾ ਲੈ ਇੱਕ।
ਮੈਂ ਤਾਂ ਇੱਕ ਗੱਲ ਪੁੱਛਣੀ ਸੀ ਚਤਰਿਆ,
ਹਾਂ ਦੱਸ।
ਮੈਨੂੰ ਐ ਲੱਗਦਾ ਵੀ ਜਿਵੇਂ ਕੋਕੇ ਨਸ਼ਾ ਕਰੀ ਜਾਂਦਾ ਹੋਵੇ ਮੈਨੂੰ।
ਉਹ ਪਤੰਦਰਾ ਠੰਡ 'ਚ ਤਾਂ ਕੋਕੇ ਨਸ਼ਾ ਕਰਨ ਲੱਗ ਜਾਂਦਾ ਹੁੰਦਾ।
ਤੇਰੀ ਵੀ ਮਖੌਲ ਕਰਨ ਦੀ ਆਦਤ ਨਹੀਂ ਗਈ। ਐਂ ਤਾਂ ਫਿਰ ਬੁੜੀਆਂ ਪੀਂਦੀਆਂ ਨੇ, ਉਹੀ ਕੰਧਾਂ ਕੋਲਿਆਂ 'ਚ ਵੱਜਦੀਆਂ ਫਿਰਨ ਜੇ ਕੋਕ ਨਸ਼ਾ ਕਰੇ।
ਉਹ ਕੁਛ ਤੈਨੂੰ ਵਹਿਮ ਹੋ ਗਿਆ। ਕਿਵੇਂ ਲਾਲਾ ਗੇੜੇ ਜੇ ਖਾਣ ਲੱਗ ਗਿਆ?
ਉਹ ਗੇੜੇ ਜੇ ਕਾਹਨੂੰ ਖਾਨਾ ਪਤੰਦਰਾ, ਮੈਨੂੰ ਤਾਂ ਆਪ ਵਹਿਮ ਜਾ ਹੋ ਰਿਹਾ ਜਿਵੇਂ ਨਸ਼ਾ ਜਾ ਹੋ ਗਿਆ ਹੋਵੇ।
ਉਹ ਪਤੰਦਰਾ ਜੇ ਪਵਾ ਲੈਂਦਾ ਘੁੱਟ ਇਹਦੀ ਵਧੀਆ ਨਜ਼ਾਰਾ ਲੈਂਦਾ ਤੂੰ।
ਲੈ ਕਹਿੰਦਾ ਘੁੱਟ ਪਵਾ ਲੈਂਦਾ ਪਤੰਦਰਾ, ਕਿਤੇ ਉਹੀ ਤਾਂ ਨੀ ਧੋਖਾ ਕਰ ਗਿਆ ਪਾਤੀ ਹੋਵੇ ਵਿੱਚ।
ਲੈ ਮੈਂ ਮਹਿੰਗੇ ਭਾਅ ਦੀ ਤੈਨੂੰ ਥੋੜੀ ਪਲੈਣੀ ਆ ਇਹ, ਮੈਂ ਤਾਂ ਮਸਾਂ ਕੱਢੀ ਐ।
ਉਹ ਤਾਂ ਮੈਨੂੰ ਪਤਾ ਤੇਰੇ ਮਾਜਨੇ ਦਾ, ਐ ਤਾਂ ਕਾਹਨੂੰ ਤੂੰ ਪਿਆ ਨਾ।
ਉਹ ਪਾਵਾਂ ਕੋਕ ਹੋਰ ਤੈਨੂੰ?
ਨਾ ਮੈਂ ਨੀ ਕੋਕ ਪੀਂਦਾ ਹੈਗਾ, ਮੈਂ ਤਾਂ ਇਹ ਕਹਿੰਦਾ ਸੀ ਮਰ ਜਾ, ਮੈਂ ਉੱਧਰ ਮੋਟਰ ਚਲਾਉਂਗਾ, ਪਾਣੀ ਵੀ ਬੱਤੇ ਆ ਰਹੀ ਹੈ, ਮੈਂ ਮਰ ਜਾ ਗੇੜਾ ਮਾਰਿਆ ਮਾਂ, ਫਿਰ ਮੈਂ ਤਾਂ ਸੌਦਾ ਲਿਆਉਂਗਾ ਦੁਕਾਨ ਤੇ, ਮੈਂ ਤਾਂ ਜਾਨਾ।
ਹੂੰ ਚੰਗਾ। ਉਹ ਦੇਖੀ ਲਾਲਾ ਤੂੰ ਤਾਂ ਹੋਰੇ ਕੁਛ ਕਰਨ ਲੱਗ ਗਿਆ। ਲੈ ਹੋ ਜਾਂਦਾ ਉਹਦਾ ਟੇਢਾ ਟੇਢਾ ਲਾਲਾ ਤਾਂ। ਨਾਲੇ ਪਤੰਦਰ ਨੂੰ ਦੋ ਡਾਟੇ ਪਾਏ ਨੇ ਸਾਰੇ ਵਿੱਚ। ਉਹ ਨਾਲੇ ਆਪਾਂ ਨੂੰ ਕੀ ਹੁੰਦਾ, ਪਤਾ ਚਾਹੇ ਬੋਤਲ ਪੀ ਜੀਏ ਤਾਂ ਨਹੀਂ ਕੁਛ ਹੁੰਦਾ।
ਨਹੀਂ ਮੈਂ ਮਰ ਜਾ। ਲੈ ਦੱਸ, ਹੁਣ ਤੱਕ ਨਹੀਂ ਆਇਆ ਹੈਗਾ ਸੋਕੀ ਦਾ ਬਾਈ। ਕਹਿੰਦਾ ਤੀ ਮੈਂ ਗਿਫਟ ਲੈ ਕੇ ਆਉਂਗਾ, ਵੀ ਤੁਸੀਂ ਆ ਜਾਓ ਟਾਈਮ ਨਾਲ। ਸੋਚ ਲੱਗ ਰਹੀ ਹੈ ਮੈਨੂੰ ਤਾਂ। ਦੱਸ ਹੈਂ, ਨਾ ਮੈਂ ਰੋਟੀ ਬਣਾਈ ਨਾ ਕੋਈ ਸਬਜ਼ੀ ਬਣਾਈ। ਮੈਨੂੰ ਤਾਂ ਐਂ ਤੀਗਾ ਵੀ ਅੱਜ ਪਤਾ ਨਹੀਂ ਕਿੰਨੀਆਂ ਕੁ ਖਾਣ ਵਾਲੀਆਂ ਚੀਜ਼ਾਂ ਲੈ ਕੇ ਆਉਣਗੇ, ਪਤਾ ਨਹੀਂ ਬਣੀ ਬਣਾਈ ਲਿਆਉਣਗੇ, ਪਤਾ ਨਹੀਂ ਬਣਾਉਣੀ ਪਊਗੀ ਕੋਈ ਚੀਜ਼, ਕੀ ਲੈ ਕੇ ਆਉਣਗੇ। ਹੁਣ ਨਾ ਤਾਂ ਐਂ ਸਮਝ ਜੋ ਬਾਹਰ ਹੋ ਰਹੀ ਹੈ ਗੱਲ ਵੀ ਤੁਸੀਂ ਛੇਤੀ ਆ ਜਾਓ, ਸੁਨੇਹਾ ਆ ਜਾਓ। ਨਾ ਕਿਹੜੇ ਲੈ ਕੇ ਆਉਣਗੇ ਗਿਫਟ ਉਹ, ਨਾਲੇ ਖਾਣ ਵਾਲੀ ਚੀਜ਼ ਵੀ। ਨਾਲੇ ਉਹਨਾਂ ਨੂੰ ਆਏ ਨਹੀਂ ਪਤਾ ਸੋਕੀ ਦਵਾਈ ਨੂੰ ਵੀ ਤੁਸੀਂ ਤਾਂ ਗਿਫਟ, ਮੇਰੇ ਗਿਫਟ ਤਾਂ ਤੁਸੀਂ ਹੋਗੇ, ਤੁਸੀਂ ਟਾਈਮ ਨਾਲ ਘਰੇ ਪਹੁੰਚ ਜਿਆ ਕਰੋ। ਦੱਸ ਮੈਂ ਕੀ ਕਰਾਂ ਹੁਣ? ਨਾ ਫੋਨ ਲੱਗਦਾ ਵੀ ਮੈਂ ਫੋਨ ਲਾ ਕੇ ਕਹਿਦਾ ਛੇਤੀ ਆ ਜਾਓ। ਕੀ ਕਰਾਂ, ਸੋਚ ਲੱਗੀ ਪਈ ਆ ਮੈਨੂੰ ਤਾਂ, ਬੈਠਾ ਵੀ ਨਹੀਂ ਜਾਂਦਾ ਮੇਰੇ ਤੋਂ ਤਾਂ। ਕਦੇ ਤਾਂ ਮੇਰੇ ਗਿਫਟ ਯਾਦ ਆਉਂਦੇ ਨੇ ਵੀ ਗਿਫਟ ਲੈ ਕੇ ਆਉਣਗੇ, ਕਦੇ ਐਂ ਸੋਚਣ ਲੱਗ ਜਾਂਦੀ ਆ ਵੀ ਕੀ ਲੈ ਕੇ ਆਉਣਗੇ। ਨਾ ਪਾਏ ਸੋਕੀ ਦੇ ਬਾਈ ਦਾ ਦੁਬਾਰੇ ਫੋਨ ਲਾ ਕੇ ਦੇਖਦੀ ਆ ਜੇ ਲੱਗ ਜੂਗਾ ਫੋਨ। ਓਹੋ, ਫੋਨ ਵੀ ਟੂੰ ਟੂੰ ਕਰਕੇ ਕੱਟ ਜਾਂਦਾ, ਪਤਾ ਨਹੀਂ ਕਿੱਥੇ ਫੋਨ ਰੱਖ ਰੱਖਿਆ, ਕਿਤੇ ਕਿਸੇ ਦੁਕਾਨ ਤੇ ਨਾ ਜਾ ਰਹੇ ਹੋਣ ਹਨਾ ਸ਼ਹਿਰ 'ਚ। ਕਹਿੰਦੇ ਸੀਗੇ ਵੀ ਸੁਨੇਹਾ ਆਉਂਗਾ, ਚਲ ਆ ਜਾਣਗੇ ਇੰਨੇ।
ਲਾਲਾ ਤਾਂ ਦੋ ਪੈਗਾਂ ਨਾਲ ਟੱਡਾ ਟੱਡਾ ਤੁਰਨ ਲੱਗ ਗਿਆ। ਲੈ ਚੱਕੋ ਲਾਲਾ ਨਾ ਅੱਜ ਘਰੇ ਵਗ ਜੇ। ਓਏ ਆ ਜਾ ਲਾਲਾ, ਓਏ ਪੀ ਲੈ ਕੋਕ ਚੱਕ।
ਓਏ ਪਤੰਦਰਾ, ਹੁਣ ਕੋਕ ਪਿਆ ਕੀ ਮੋਕ ਲਾਵੇਂਗਾ? ਉਹਦੀ ਪਾ ਦੇਣਾ ਬਿੰਦ ਕ ਪਾ ਦੇ, ਇੰਨਾ ਨਹੀਂ ਮੈਂ ਪੀਂਦਾ ਹੈਗਾ। ਹਾਂ,
ਓਏ ਹੁਣ ਮੈਂ ਤਾਂ ਗਲਾਸ ਭਰਤਾ ਚੱਜ ਨਾਲ, ਕੱਲਾ ਮੈਂ ਕਿੱਥੇ ਪੀਊਂਗਾ? ਮਹਾਂ ਦੋਏ ਰਲ ਮਿਲ ਕੇ ਇਹਨੂੰ ਵਿਹਲਾ ਕਰਕੇ ਘਰ ਨੂੰ ਚੱਲਦੇ ਆਂ।
ਓਏ ਕੱਲ ਨੂੰ ਕੰਮ ਆ ਜੂਗਾ ਪਤੰਦਰਾ, ਦੱਸ।
ਉਹ ਕਾਂ ਨੂੰ ਫੇਰ ਤਾਂ ਇਹਦੀ ਗੈਸ ਨਿਕਲ ਜਾਂਦੀ ਐ, ਇਹਦਾ ਤੁਰਤੇ ਕੰਮ ਕਰਦਾ ਹੈ।
ਚੱਲ ਠੀਕ ਹੈ ਫਿਰ, ਲੈ ਚੰਗਾ ਫਿਰ, ਹੋਰ ਨਹੀਂ ਮੈਂ ਪੀਂਦਾ, ਪੀ ਕੇ ਫਿਰ ਚੱਲਦੇ ਹਾਂ ਆਪਾਂ।
ਚੰਗਾ ਚੰਗਾ, ਕਹਿੰਦਾ ਹੁਣ ਮੈਂ ਵੀ ਨਹੀਂ ਤੈਨੂੰ ਵੀ ਹੋਰ ਵੀ।
ਹਾਂ ਠੀਕ ਹੈ।
ਹਾਂ ਆਹਾ, ਲੈ ਲਾ ਲਾ ਫਿਰ ਮੈਂ ਇਹਨੂੰ ਸਾਂਭਿਆ ਮੈਂ ਹੁਣ।
ਹਾਂ, ਇਹਨੂੰ ਸਾਂਭਿਆ, ਮੈਂ ਵੀ ਜਿੰਦਾ ਲਾ ਦਾਂ।
ਚੰਗਾ।
ਬਿੱਲੇ ਰਾਮਾ ਹੋਈ ਕੀ ਜਾਂਦਾ ਤੇਰੇ ਨਾਲ? ਮੈਨੂੰ ਕੋਕ ਵਾਲਾ ਕੰਮ ਤਾਂ ਲੱਗਦਾ ਨਹੀਂ ਹੈਗਾ, ਇਹ ਤਾਂ ਮੇਰੇ ਸਾਲੇ ਦਾ ਦਾਰੂ ਵਾਂਗੂ ਲੱਗ ਰਿਹਾ ਚੜਨ। ਪਤਾ ਨਹੀਂ ਬਿੱਲੇ ਰਾਮਾ ਤੂੰ ਕਮਜ਼ੋਰਾ ਹੋ ਗਿਆ ਵੀ ਤੈਨੂੰ ਕੋਕ ਵੀ ਧੱਕਾ ਮਾਰਨ ਲੱਗ ਗਿਆ।
ਚੱਲ ਚੱਲੀਏ ਬਿੱਲੇ ਰਾਮ ਫਿਰ।
ਉਹ ਖਾਦਾ ਮੈਂ ਗਲਾਸ ਤਾਂ ਕੋਠੇ 'ਚ ਧਰਿਆ ਵਾਂ, ਮੈਂ ਗਲਾਸ ਧਰਿਆ ਖਾਦਾ, ਮੈਂ ਗਲਾਸ ਕੋਠੇ 'ਚ ਧਰਿਆ ਵਾਂ।
ਉਹ ਕੋਈ ਨਾ, ਗਲਾਸਾਂ ਨੂੰ ਕੀ ਹੁੰਦਾ ਹੈ? ਉਹ ਲੈ ਤੈਨੂੰ ਕੀ ਹੋ ਗਿਆ ਪਤੰਦਰਾ, ਤੇ ਖਾਦਾ ਨਹੀਂ ਪੀਤਾ ਨਹੀਂ ਕੁਛ, ਤੂੰ ਹੀ ਗੇੜੇ ਦੇਈ ਜਾਂਦਾ।
ਉਹ ਭਾਈ ਚਾਦਰਾ ਮੈਨੂੰ ਲੱਗਦਾ ਮੈਨੂੰ ਤਾਂ ਅੰਦਰ ਜ਼ਿਆਦਾ ਕਮਜ਼ੋਰੀ ਆ ਗਈ, ਮੈਨੂੰ ਤਾਂ ਪਤੰਦਰਾ ਕੋਕ ਹੀ ਨਸ਼ਾ ਕਰੀ ਜਾਂਦਾ।
ਓਏ ਆ ਚੱਲੀਏ ਲਾਲਾ, ਹੁਣ ਤਾਂ ਕਹਿੰਦਾ ਮੈਂ ਸੌਦਾ ਲੈਣ ਜਾਊਂਗਾ, ਹੁਣ ਉਰੀ ਚਬਰੀਕੀਆਂ ਜਿਹੀਆਂ ਕਰੀ ਜਾਂਦਾ ਤੂੰ।
ਸੌਦਾ ਕਿਹਦਾ ਸੌਦਾ ਲੈਣ ਜਾਣਾ?
ਲੈ
ਮੁੱਕ ਰਿਹਾ ਤੇਰੇ ਸੌਦਾ?
ਤੂੰ ਆਪੇ ਤਾਂ ਕਹਿੰਦਾ ਸੀ ਮੇਰੀ ਦੁਕਾਨ ਚੋਂ ਸੌਦਾ ਮੁੱਕ ਰਿਹਾ, ਕਹਿੰਦਾ ਮੈਂ ਲਿਆਉਂਗਾ ਨਵੇਂ ਸਾਲ ਕਰਕੇ।
ਤੂੰ ਕਿਹੜੇ ਸੌਦੇ ਦੀ ਗੱਲ ਕਰੀ ਜਾਂਦਾ ਪਤੰਦਰਾ? ਮੈਂ ਦਲਾਲ ਕਦੋਂ ਤੋਂ ਬਣ ਗਿਆ ਸੌਦੇ ਕਰਾਉਣ ਵਾਲਾ?
ਉਹ ਲੈ ਆ ਚੱਲੀਏ ਫਿਰ ਹੁਣ, ਉੱਠ ਖੜ ਪਤੰਦਰਾ।
ਖਾਦਾ ਮੈਂ ਗਲਾਸ ਛੋਮਿਆ ਆ, ਗਲਾਸ ਛਾਮਦਾ। ਤੈਨੂੰ ਪਤਾ ਗਲਾਸ ਕਿੰਨੇ ਪੈਸੇ ਆਉਂਦੇ ਨੇ? ਇੱਕ ਗਲਾਸ ਪੂਰਾ ਕਿ ਨਾ 10 ਰੁਪਈਆਂ ਦਾ ਆਉਂਦਾ। ਖਾਜਾ
ਉਹ ਮੈਂ ਤਾਂ ਕਦੇ ਊਂ ਨਹੀਂ ਸਾਹਮਣੇ ਗਲਾਸ ਗਲੂਸ, ਤੂੰ ਪਤੰਦਰਾ ਊਂ ਲੈ ਦੇਖੀ ਦੇਖੀ। ਉਹ ਬਸ ਕਰ ਮੇਰੇ ਪਤੰਦਰਾ, ਪਹਿਲੀ ਮੋਢਾ ਦੁਖਦਾ, ਤੂੰ ਹੋਰ ਖੇਡ ਖਰਾਬ ਕਰੇਗਾ। ਲੈ ਜਾ, ਸਾਮੀ ਜਾਣਗੇ ਗਲਾਸ ਗਲੂਸ ਫਿਰ।
ਚੱਲ ਗਲਾਸ ਤਾਂ ਛੰਮ ਗਏ, ਚੱਲ ਫੇਰ ਘਰੇ ਚੱਲਦੇ ਹਾਂ। ਹਾਂ
ਲੈ ਚੱਲ ਓਏ ਆ ਜਾ ਲਾਲਾ।
ਮੈਂ ਤਾਂ ਐਂ ਕਹਿੰਦਾ ਸੀ ਭਾਈ ਚਾਤਰੇ ਮੂਲੀ ਲੈਣੀ ਹੈ।
ਹਾਂ ਉਹ ਮੈਂ ਮੂਲੀ ਕੀ ਕਰਨੀ ਐ, ਘਰੇ ਜਾ ਕੇ ਸੁਨੀਤਾ ਨੂੰ ਦੇ ਦੀ, ਆ ਜਾ। ਉਹ ਦੇਖੀ ਓਏ ਪਤੰਦਰਾ ਮੋਢਾ ਹੀ ਹਲਵਾਇਆ ਤੇਰੀ ਤੇ ਤਾਂ।
ਆ ਚਲੋ ਸੁਨੀਤਾ ਨੂੰ ਦੇਊਂਗਾ ਗਿਫਟ।
ਓਏ ਆ ਜਾ ਤੂੰ ਆ ਜਾ। ਉਹ ਦੇਖੀ ਹੋਰੇ ਕੰਡੇ ਪੀਸ ਤੇਰੇ ਦਾ ਪਤੰਦਰਾ, ਤੂੰ ਮੈਨੂੰ ਤਾਂ ਕੀ ਲੈ ਕੇ ਜਾਣਾ।
ਲੈ ਦੱਸ, ਹੁਣ ਤੱਕ ਨਹੀਂ ਆਇਆ ਹੈਗਾ ਸੋਕੀ ਦਾ ਬਾਈ ਤਾਂ, ਕਿਹੜਾ ਟਾਈਮ ਹੋ ਗਿਆ। ਚੱਲ ਮੈਂ ਤਾਂ ਬਾਹਰ ਝੰਮਿਆ ਹੀ, ਆਪੇ ਆ ਜਾਣਗੇ। ਚੌਚ ਮੈਂ ਤਾਂ ਨਵੇਂ ਕੱਪੜੇ ਵੀ ਪਾ ਕੇ ਬੈਠੀ ਸੀਗੀ, ਮੈਂ ਕਿਹਾ ਚੱਲ ਆਉਣਗੇ ਗਿਫਟ ਲੈ ਕੇ, ਫੋਟੋ ਫੋਟੋ ਖਿੱਚਾਂਗੇ ਮੋਬਾਇਲ ਤੇ। ਹਜੇ ਤੱਕ ਉਹ ਤਾਂ ਆਪੇ ਨਹੀਂ ਆਏ ਹੈਗੇ। ਦੱਸ ਕੀ ਕਰਾਂ? ਚੱਲ ਇੰਨੇ ਬੈਠੀ ਆ, ਆ ਜਾਣਗੇ।
ਦੇਖੀ ਪਤੰਦਰਾ ਖਾਸੇ ਟਾਈਟ ਹੋ ਗਿਆ ਅੱਜ ਤਾਂ ਤੂੰ। ਲੈ ਭਾਈ ਲੰਘ ਜਾ ਬਿੱਲੇ ਰਾਮਾ, ਗਾਹਾਂ ਤਾਂ ਨਹੀਂ ਮੈਂ ਤੈਨੂੰ ਛੱਡ ਸਕਦਾ। ਦੇਖ ਵਗ ਜਾ ਵਗ ਜਾ। ਲੈ ਓਏ ਚਾਤਰਿਆ ਭੱਜ ਚੱਲ, ਜੇ ਕਿਤੇ ਸੁਨੀਤਾ ਨੂੰ ਪਤਾ ਲੱਗ ਗਿਆ ਨਾ ਵੀ ਚਾਤਰੇ ਨੇ ਬਿੱਲੇ ਰਾਮ ਨੂੰ ਦਾਰੂ ਪਿਲਾਈ ਐ, ਆ ਮਾਰ ਮਾਰ ਲੜ ਤੇਰੇ ਵਾਲਾ ਕਚੁੰਬਰ ਘੜ ਦੂ। ਇੱਕ ਮੋਢਾ ਤਾਂ ਪਹਿਲਾਂ ਟੁੱਟ ਰਿਹਾ, ਇੱਕ ਹੋਰ ਤੜਾ ਲਾਂਗੇ। ਨਾਲੇ ਬੌਲਿਆ ਸਿਆਲ ਦਾ ਬੰਦਾ ਕੁੱਟਿਆ ਹੋਇਆ ਕਿੱਥੇ ਲੋਟ ਆਉਂਦਾ, ਸਾਰਾ ਸਿਆਲ ਹੱਡ ਪੈਰ ਦੁਖੀ ਜਾਣਗੇ। ਭੱਜ ਚੱਲ ਕਰਾਂ।
ਆਹ ਕਾਹਦਾ ਖੜਕਾ ਹੋਇਆ?
ਮੈਨੂੰ ਤਾਂ ਲੱਗਦਾ ਕੋਈ ਕੁੱਤਾ ਬਿੱਲੀ ਨਾ ਆ ਗਿਆ ਹੋਵੇ। ਐਂ ਕਰਦੀ ਆ, ਜਾ ਕੇ ਦੇਖਦੀ ਆ, ਕਿਤੇ ਊਈਂ ਨਾ ਦੁੱਧ ਡੋਲ ਜੇ ਰਸੋਈ 'ਚ ਸਾਰਾ। ਕਿਤੇ ਹੋਰ ਗਿਫਟਾਂ ਦੇ ਚਾਅ 'ਚ ਦੁੱਧ ਵੀ ਗਮਾ ਲਾਂ, ਤੜਕੇ ਨੂੰ ਚਾਹ ਘਣੀ ਵੀ ਝਾਕੀਏ। ਬੂ ਮੈਂ ਮਰ ਜਾਂ, ਇਹ ਤਾਂ ਸੋਕੀ ਦੇ ਬਾਈ ਨੇ। ਕੀ ਹੋ ਗਿਆ ਜੀ ਤੁਹਾਨੂੰ? ਨਾ ਦੇਖ ਲਾ, ਦਾਰੂ ਪੀ ਰਖੀ ਹੈਗੀ।
ਦਾਰੂ ਨਹੀਂ ਪੀਤੀ ਮੈਂ।
ਹਾਂ।
ਕੋਕ ਪੀਤਾ, ਕੋਕ।
ਬਣੇ ਨੇ ਕੋਕ ਦੇ। ਦੇਖ ਲਾ, ਗਿਫਟ ਕਹਿੰਦੇ ਸੀ, ਕਿਹੜੇ ਗਿਫਟ ਨੇ? ਬਸ ਸਾਲ ਭਰਾ ਦਾਰੂ ਪੀਂਦੇ ਰਹੀਓ ਹੁਣ। ਬਹਿ ਜਾ ਉਰੇ। ਆਏ ਹਾਏ, ਮੇਰੀ ਦੇਖੀ ਗੱਲ ਤਾਂ ਸੁਣ ਲਓ ਜੀ।
ਹਾਂ।
ਨਾ ਤੁਹਾਨੂੰ ਦਾਰੂ ਪੀਣ ਨੂੰ ਕਿਹਨੇ ਕਿਹਾ ਤੀਗਾ, ਹੈਂ?
ਦਾਰੂ ਕਿਹਨੇ ਪੀਤੀ ਹੈ? ਮੈਂ ਤਾਂ ਕੋਕ ਪੀਤਾ।
ਆ ਮੁਸਕ ਤਾਂ ਮਾਰਨ ਲੱਗ ਰਿਹਾ, ਮੈਂ ਕਦ ਦੀ ਡੀਕਣ ਲੱਗ ਰਹੀ। ਹੁਣ ਵੀ ਆਏ ਸੋਕੀ ਦੇ ਬਾਈ, ਹੁਣ ਵੀ ਆਏ। ਦੇਖ ਲਾ, ਕਹਿੰਦੇ ਗਿਫਟ ਲੈ ਕੇ ਆਵਾਂਗੇ। ਆਹ ਗਿਫਟ ਹੈਗਾ ਤੁਹਾਡਾ?
ਲਿਆਂਦਾ।
ਕੀ ਗਿਫਟ ਲਿਆਂਦਾ?
ਆਹ ਤੀ ਗਿਫਟ।
ਲੈ, ਇਹ ਕੀ ਮੈਂ ਸਿਰ 'ਚ ਮਾਰਨੀ ਆ? ਨਾ, ਮੂਲੀਆਂ ਲੈਣ ਥੋੜੀ ਭੇਜਿਆ ਸੀਗਾ ਤੁਹਾਨੂੰ। ਹਾਏ ਵੇ ਰੱਬਾ ਵੇ, ਕੀ ਬਣੂਗਾ ਜੀ ਤੁਹਾਡਾ? ਨਾ ਤੜਕੀ ਤਾਂ ਕੱਡੇ ਕੱਡੇ ਗੱਲਾਂ ਕਰਦੇ ਸੀ, ਖੜੇ ਹੋ ਪਹਿਲਾਂ ਮਾੜਾ ਜਿਹਾ, ਹੋ ਜਾਓ ਖੜੇ। ਨਾ ਤੜਕੀ ਤਾਂ ਤੁਸੀਂ ਕੱਡੇ ਕੱਡੇ ਗੱਲਾਂ ਕਰਦੇ ਸੀਗੇ, ਮੈਂ ਸੁਨੀਤਾ ਤੁਹਾਡੇ ਵਾਸਤੇ ਗਿਫਟ ਲੈ ਕੇ ਆਉਂਗਾ, ਸੁਨੀਤਾ ਅੱਜ ਤਾਂ ਆਪਾਂ ਫਲਾਣੀ ਚੀਜ਼ ਖਾਵਾਂਗੇ, ਖਾਣ ਵਾਲੀ ਚੀਜ਼ਾਂ ਲਿਆਉਂਗਾ। ਕੀ ਲਿਆਇਓ ਖਾਣ ਨੂੰ? ਆ ਮੂਲੀਆਂ ਚੱਕ ਲੈ, ਕੱਲੀਆਂ ਮੂਲੀਆਂ ਮੈਂ ਕੀ ਕਰਨੀਆਂ ਨੇ?
ਰੋਟੀ ਲਿਆ।
ਰੋਟੀ ਤਾਂ ਜੀ ਮੈਂ ਅਜੇ ਬਣਾਈ ਵੀ ਨਹੀਂ। ਮੈਨੂੰ ਤਾਂ ਐਂ ਸੀਗਾ ਮਹਾਂ ਸੋਕੀ ਦਾ ਬਾਈ ਕੋਈ ਗਿਫਟ ਲੈ ਕੇ ਆਊਗਾ, ਨਾਲੇ ਖਾਣ ਨੂੰ ਲੈ ਕੇ ਆਊਗਾ, ਉਹੀ ਚੀਜ਼ਾਂ ਖਾਵਾਂਗੇ ਆਪਾਂ ਤਾਂ। ਹਾਏ ਵੇ ਰੱਬਾ।
ਲਿਆਂਦਾ ਤਾਂ ਹੈਗਾ ਗਿਫਟ, ਖਾ ਮੂਲੀ।
ਓਹੋ, ਮੈਂ ਮੂਲੀਆਂ ਕੀ ਕਰਨੀਆਂ ਨੇ ਖਾ ਕੇ ਕੱਲੀਆਂ, ਉਹ ਵੀ ਰੋਟੀ ਨਾਲ ਸਲਾਦ ਚੰਗਾ ਲੱਗਦਾਗਾ। ਬਸ ਜੀ, ਤੁਹਾਡਾ ਵੀ ਸਰੀ ਪਿਆਗਾ ਹੁਣ ਨਾ। ਬਸ ਕਹਿੰਦੇ ਗਿਫਟ ਲੈ ਕੇ ਆਵਾਂਗੇ, ਹੁਣ ਸਾਲ ਭਰ ਨਾ ਬਸ ਐਂ ਚੱਲੂਗਾ ਤੁਹਾਡਾ। ਓਹੋ, ਲੈ ਬੈਠੇ ਹੋ ਜੀ ਮਾੜਾ ਜਿਹਾ, ਪੈ ਜਾਓ, ਲੈ ਠੀਕ ਹੋ ਕੇ ਪੈ ਜਾਓ ਇੱਧਰ। ਕਿਹੜੇ ਨਵੇਂ ਸਾਲ ਤੀ ਮਨਾਤੇ ਨਵੇਂ ਸਾਲ ਤਾਂ ਤੁਸੀਂ ਨੇ। ਆਹ ਦੇਖ ਲੈ, ਐਂ ਬੂਟ ਪਏ ਨੇ, ਪੈ ਜਾਓ ਹੁਣ। ਦੇਖ ਲੈ, ਮੈਨੂੰ ਤਾਂ ਐਂ ਚਾਅ ਤੀਗਾ, ਮਖਾਂ ਲੈ ਅੱਜ ਤਾਂ ਪਤਾ ਨਹੀਂ ਸ਼ਾਹੀ ਪਨੀਰ ਲੈ ਕੇ ਆਉਣਗੇ, ਪਤਾ ਨਹੀਂ ਮਟਰ ਪਨੀਰ ਲੈ ਕੇ ਆਉਣਗੇ। ਕੀ ਹੋ ਗਿਆ ਜੀ ਹੁਣ?
ਰੋਟੀ।
ਰੋਟੀ ਕਿੱਥੋਂ ਲਿਆਵਾਂ ਫੁਲਕੇ ਬਣਾ ਕੇ? ਨਾ ਤੁਸੀਂ ਤਾਂ ਕਹਿੰਦੇ ਸੀ ਕਿ ਮੈਂ ਬਾਹਰੋਂ ਖਾਣਾ ਲੈ ਕੇ ਆਉਂਗਾ, ਅੱਜ ਵਧੀਆ ਵਧੀਆ ਖਾਣਾ ਲੈ ਕੇ ਆਉਂਗਾ। ਮੈਂ ਤਾਂ ਕੁਛ ਨਹੀਂ ਬਣਾਇਆ ਜੀ, ਪੈ ਜਾਓ ਹੁਣ ਚੁੱਪ ਕਰਕੇ।
ਲਿਆਂਦੀ ਆ ਮੂਲੀ।
ਕੱਲੀਆਂ ਮੂਲੀਆਂ ਦੱਸ, ਓਹੋ।
ਗਿਫਟ।
ਅੱਛਾ, ਗਿਫਟ ਆ ਮੂਲੀ?
ਹਾਂ।
ਓ ਤੇਰੇ, ਮੈਂ ਸਿਰ 'ਚ ਮਾਰਨੀ ਆ।
ਹਾਂ। ਐਂ ਕਰ।
ਹਾਂ।
ਟੀਵੀ ਲਾ ਦੇ, ਫਿਲਮ ਦੇਖਾਂ।
ਕਿਹੜੀ ਫਿਲਮ ਦੇਖੋਗੇ ਜੀ? ਥੋਡੀ ਗਰਦਨ ਤਾਂ ਖੜ ਨਹੀਂ ਰਹੀ, ਤੁਸੀਂ ਪੈ ਜਾਓ ਮਾੜਾ ਜਿਹਾ। ਸੋਨੂੰ ਕਿੰਨੀ ਵਾਰ ਆਖਿਆ ਵੀ ਨਾ ਦਾਰੂ ਪੀਆ ਕਰੋ ਤੁਸੀਂ, ਜਾਣ ਦਿਓ। ਹੁਣ ਕੀ ਹੋ ਗਿਆ? ਉਲਟੀ ਤਾਂ ਨਹੀਂ ਆਉਂਦੀ?
ਨਾ।
ਹਾਂ।
ਐਂ ਕਰ।
ਹਾਂਜੀ।
ਸ਼ਾਹੀ ਪਨੀਰ ਲਿਆ।
ਉਹ ਕਿਹੜਾ ਸ਼ਾਹੀ ਪਨੀਰ ਲੈ ਕੇ ਆਏ ਹੋ? ਕੀ ਬਣਾਵਾਂ?
ਲਿਆਂਦਾ ਹੈ, ਸ਼ਾਹੀ ਪਨੀਰ ਬਣਾ।
ਕੌਣ ਲੈ ਕੇ ਆਇਆ ਸ਼ਾਹੀ ਪਨੀਰ? ਚੁੱਪ ਕਰਕੇ ਪੈ ਜਾਓ, ਦਿਮਾਗ ਨਾ ਖਾਓ ਮੇਰਾ। ਆਏ ਵੇ। ਹਾਂ।
ਸਾਗ ਨਾਲ ਮੱਕੀ ਦੀ ਰੋਟੀ ਲਿਆ।
ਲੈ, ਹੁਣ ਕਹਿੰਦੇ ਮੱਕੀ ਦੀ ਰੋਟੀ ਲਿਆ। ਕਿੱਦਣ ਪਹਿਲਾਂ ਮੈਨੂੰ ਐਂ ਦੱਸ, ਕਦ ਸਾਗ ਬਣਾ ਲਿਆ, ਕਦ ਮੈਂ ਮੱਕੀ ਦੀ ਰੋਟੀ ਬਣਾ ਲਾਂ? ਮੈਂ ਤਾਂ ਜੀ ਤੁਹਾਨੂੰ ਕਹੀ ਜਾਂਦੀ, ਤੁਸੀਂ ਮੇਰੀ ਕਿਉਂ ਨਹੀਂ ਗੱਲ ਸੁਣਦੇ? ਵੀ ਮੈਂ ਤਾਂ ਕੁਛ ਵੀ ਨਹੀਂ ਬਣਾਇਆ ਤੁਹਾਡੇ ਚਾਅ 'ਚ ਵੀ ਤੁਸੀਂ ਪਤਾ ਨਹੀਂ। ਹਾਂ।
ਕੁਛ ਵੀ ਨਹੀਂ ਲਿਆ ਦੇ।
ਹਾਂ, ਕੁਛ ਵੀ ਲਿਆ ਦੇ। ਕੁਛ ਵੀ ਨਹੀਂ ਬਣਾਇਆ।
ਕੁਛ ਵੀ ਲਿਆ ਦੇ।
ਕੁਛ ਵੀ ਕੀ ਲਿਆ ਕੇ ਦੇ, ਕੁਛ ਬਣਾਇਆ ਹੀ ਨਹੀਂ। ਚੁੱਪ ਕਰਕੇ ਪੈ ਜਾਓ, ਮੇਰਾ ਦਿਮਾਗ ਨਾ ਖਾਓ, ਪੈ ਜਾਓ।
ਚਲ ਐਂ ਕਰ।
ਹਾਏ ਵੇ ਰੱਬਾ।
ਫਿਰ ਮੈਂ ਜਾਨਾ ਬਾਜ਼ਾਰ।
ਕਿੱਥੇ ਜਾਓਗੇ ਬਾਜ਼ਾਰ ਹੁਣ ਰਾਤ ਨੂੰ?
ਹਾਂ, ਮੈਂ ਲੈਣਾ ਪਨੀਰ।
ਕੋਈ ਬਾਜ਼ਾਰ ਨਹੀਂ ਖੁੱਲ੍ਹਾ, ਬਸ ਕਰੋ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ, ਮੈਨੂੰ ਤਾਂ ਕੱਲੀ ਸੋਡੀ ਲੋੜ ਆ ਗਈ। ਪੈ ਜਾਓ, ਪੈ ਜਾਓ ਜੀ, ਪੈ ਜਾਓ। ਮੈਨੂੰ ਨਹੀਂ ਕੋਈ ਤੁਹਾਡੇ ਗਿਫਟਾਂ ਦੀ ਲੋੜ ਨਹੀਂ, ਕੋਈ ਸ਼ਾਹੀ ਪਨੀਰ ਦੀ ਲੋੜ ਨਹੀਂ, ਬਸ ਤੁਸੀਂ ਠੀਕ ਠਾਕ ਰਹੋ। ਮੈਨੂੰ ਤਾਂ ਤੁਹਾਡੀ ਹੀ ਲੋੜ ਆ, ਬਸ ਤੁਸੀਂ ਹੀ ਮੇਰਾ ਸ਼ਾਹੀ ਪਨੀਰ ਹੋ ਗਏ, ਪੈ ਜਾਓ। ਹਾਏ ਵੇ ਰੱਬਾ ਵੇ, ਰਾਤ ਨੂੰ ਦੱਸ ਕੱਲੀ ਜਣੀ ਨੂੰ ਕਿਵੇਂ ਸਾਂਭੂੰਗੀ?
ਐਂ ਕਰ ਫਿਰ।
ਹਾਂਜੀ।
ਟੀਵੀ ਦੀ ਮਾੜੀ ਜਿਹੀ ਆਵਾਜ਼ ਹੌਲੀ ਕਰ ਦੇ।
ਓਹੋ ਵੇ।
ਕੰਨ ਵੱਜਦੇ ਨੇ।
ਮੇਰੀ ਗੱਲ ਸੁਣੋ ਜੀ, ਕੰਨ ਤਾਂ ਤੁਹਾਡੇ ਮੇਰੀ ਆਵਾਜ਼ ਨਾਲ ਵੱਜਦੇ ਨੇ, ਮੈਂ ਹੀ ਬੋਲਦੀ ਆ, ਕਾਹਨੂੰ ਟੀਵੀ ਚਲਾਇਆ ਹੋਇਆ ਹੈਗਾ?
ਹਾਂ, ਚਲ ਐਂ ਕਰ ਫਿਰ।
ਹਾਂਜੀ।
ਚੱਲ।
ਹਾਂਜੀ।
ਹਾਂ।
ਚੱਲ, ਚੱਲ।
ਚੱਲ ਐਂ ਕਰ, ਆਪਾਂ ਚੱਲ ਐਂ ਕਰ, ਉੱਤੇ ਛੱਤ ਤੇ ਚੱਲਦੇ ਆਂ, ਨਵਾਂ ਸਾਲ ਮਨਾਵਾਂਗੇ।
ਛੱਤ ਤੇ ਕੀ ਕਰੋਗੇ? ਪੈ ਜਾਓ ਜੀ, ਸੋਤੋਂ ਦੇਖੀ।
ਪਟਾਕੇ ਵਜਾਵਾਂਗੇ।
ਓਹੋ, ਨਾ ਧਰਤੀ ਤੇ ਸੋਤੋਂ ਸਿੱਧਾ ਤੁਰਿਆ ਨਹੀਂ ਜਾਂਦਾ ਹੈਗਾ, ਜੇ ਉੱਤੋਂ ਡਿੱਗ ਗਏ ਕੋਠੇ ਤੋਂ, ਹੋਰ ਮੇਰੀ ਜਾਨ ਨੂੰ ਸਿਆਪਾ ਛੇੜੋਗੇ, ਕੋਈ ਸੱਟ ਫੇਟ ਲੱਗੂਗੀ, ਲੱਤ ਬਾਂਹ ਟੁੱਟ ਜੂ, ਪੈ ਜਾਓ।
ਕੁਛ ਨਹੀਂ ਹੁੰਦਾ, ਪਟਾਕੇ ਵਜਾਵਾਂਗੇ।
ਹੁਣ ਕੀ ਦੀਵਾਲੀ ਆ? ਪੈ ਜਾਓ ਜੀ ਚੁੱਪ ਕਰਕੇ।
ਨਵੇਂ ਸਾਲ ਨੂੰ ਵੀ ਵਜਾਉਂਦੇ ਹੁੰਦੇ ਨੇ।
ਚੁੱਪ ਕਰਕੇ।
ਬਿੱਲੇ ਰਾਮ ਲਵੇ ਬਹੁਤ ਪੈਸਾ ਹੈ।
ਬਸ ਕਰੋ।
ਉਹ ਦੇਖੋ, ਉਧਰ ਕਮਰੇ 'ਚ ਕਿੰਨੇ ਤਾਂ ਪਟਾਕੇ ਲਿਆ ਕੇ ਰੱਖੇ ਨੇ।
ਜਾਣਦੀ ਆ ਮੈਂ।
ਚਲਾ ਦੇ ਸਾਰੇ ਅੱਜ।
ਓਹੋ, ਹੁਣ ਉਹ ਦੁਕਾਨ ਤੇ ਵੇਚਣ ਵਾਸਤੇ ਲਿਆਂਦੇ ਹੋਏ ਨੇ ਪਟਾਕੇ, ਹੁਣ ਤੇਰੇ ਵਾਸਤੇ ਥੋੜ੍ਹੀ ਲਿਆਂਦੇ ਨੇ ਉਹ। ਚੁੱਪ ਕਰਕੇ ਪੈ ਜਾਓ ਜੀ, ਪੈ ਜਾਓ ਜੀ, ਪੈ ਜਾਓ।
ਹਾਂ।
ਪੈ ਜਾਓ।
ਹਾਂ।
ਪੈ ਜਾਓ ਜੀ, ਹਾੜੇ ਰੱਬ ਦਾ ਵਾਸਤਾ, ਪੈ ਜਾਓ।
ਹਾਂ।
ਨਹੀਂ ਮੈਂ ਮਰ ਜਾਂ। ਦੇਖ ਲੈ ਕਹਿੰਦਾ।
ਚੱਲ ਐਂ ਕਰ।
ਹਾਂ।
ਚੱਲ ਮੈਨੂੰ ਚਾਹ ਦੀ ਘੁੱਟ ਦੇ ਦੇ, ਮੈਂ ਦੁਕਾਨ ਖੋਲ੍ਹਣੀ ਆ, ਸਵੇਰ ਹੋ ਗਈ।
ਸਵੇਰ ਕਿੱਥੇ ਹੋ ਗਈ? ਪੈ ਜਾਓ ਜੀ, ਕੀ ਬਗਸਾਓਗੇ? ਪੈ ਜਾਓ। ਹਾਏ ਵੇ ਰੱਬਾ।
ਹਾਂ।
ਹਾਏ ਲੈ, 12 ਵੱਜ ਕੇ 10 ਮਿੰਟ ਹੋ ਗਏ। ਆ ਕੁੱਤ ਕਲੇਸ਼ ਚ ਟੱਪ ਗਿਆ ਉਰੀ, ਚੜ੍ਹ ਗਿਆ ਨਵਾਂ ਸਾਲ ਤਾਂ। ਹੈਂ, ਦੱਸ, ਸਾਲ ਭਰ ਮੈਂ ਤਾਂ ਐਈਂ ਬੈਠੀ ਰਿਹਾ ਕਰੂੰਗੀ, ਰਾਤ ਨੂੰ ਤੁਸੀਂ ਦਾਰੂ ਪੀ ਕੇ ਆ ਜਾਇਆ ਕਰੋਗੇ। ਬਸ, ਸਰ ਗਿਆ ਜੀ ਤੁਹਾਡਾ ਵੀ।
ਮਨ ਗਿਆ ਨਵਾਂ ਸਾਲ।
ਨਵਾਂ ਸਾਲ ਹੋਰ ਮਨਾ ਤਾਂ, ਮੇਰਾ ਤਾਂ ਨਵਾਂ ਸਾਲ ਦੇਖ ਤਾਂ ਸਹੀ।
ਲਓ ਵੀ ਮਿੱਤਰੋ, ਸਾਡੇ ਵੱਲੋਂ ਤੁਹਾਨੂੰ ਨਵੇਂ ਸਾਲ ਦਾ ਇਹ ਗਿਫਟ ਤੀ, ਤੁਹਾਨੂੰ ਕਿਵੇਂ ਲੱਗਿਆ? ਤੇ ਪਾਓ ਸਾਡੇ ਹੱਕ 'ਚ ਵੋਟ, ਕਰੋ ਸਪੋਰਟ, ਦੱਬ ਕੇ ਕਰੋ ਸ਼ੇਅਰ, ਕਮੈਂਟ ਕਰਨ ਦੀਆਂ ਗਰਦਾਂ ਠਾਰ ਦਿਓ। ਫਿਰ ਤੁਹਾਨੂੰ ਐਦੋਂ ਵੀ ਵਧੀਆ ਚੱਬ ਕੱਢਵੀਂ ਵੀਡੀਓ ਹੋਰ ਬਣਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਜਮੀ ਨਹੀਂ ਭੁੱਲਣਾ। Desi Masti Team, ਜਿਹਨੇ ਕਦੇ ਨਹੀਂ ਲਾਈ ਕਿਸੇ ਤੇ ਸਕੀਮ। ਧੰਨਵਾਦ।